ਸਤਿ ਸ੍ਰੀ ਅਕਾਲ ਜੀ। ਆ ਗਏ ਭਾਈ, ਵੱਜ ਗਏ ਸ਼ਾਮ ਦੇ 4:30, 5। ਹਵਾ ਚੱਲਦੀ ਨਹੀਂ, ਗੁੰਮ ਹੋਇਆ ਪਿਆ ਕੰਮ ਹੁਣ। ਬਾਹਰ ਨਿਕਲਣੇ ਜੀ ਨਹੀਂ ਕਰਦਾ ਇਸੀ ਮਤੇ। ਨਿਕਲਣਾ ਪੈਂਦਾ, ਕਿਆ ਕਰੀਏ, ਤਾਂ ਹੀ ਦੁੱਧ ਮਿਲਣਾ ਪੂਰਾ। ਠੀਕ ਨਹੀਂ? ਰੇਹ ਪਾਉਣਾ ਅੱਗੇ ਨਾ ਪਾਉਣੀ ਹੈ ਦਵਾਈ। ਰੇਹ ਪਾਉਣ ਚੱਲੇ ਤੇ ਮੈਂ ਕਿਹਾ ਮਰ ਜੂਗੇ ਜੇ ਮੈਂ ਤਾਂ ਯਾਰ, ਮੈਂ ਕਿਹਾ ਸਵੇਰੇ ਸਾਜਰੇ ਪਾਉਂਗੇ।
ਰੇਹ ਕਿੱਥੇ ਪਾਉਣਾ?
ਮੰਡ 'ਚ।
ਇੱਥੇ ਉੱਧਰ ਪਾਉਣਾ, ਕਿੱਧਰ ਪਾਉਣਾ?
ਉਰਲੇ ਪਲਾਟ 'ਚ, 5 ਕਿੱਲੇ ਵਾਲੇ 'ਚ। ਦੂਏ ਮੈਂ ਪਾ ਜਾਂਦਾ ਸਵੇਰੋਂ ਇਹਨੇ ਸਾਜਰੇ ਹੀ। ਉੱਥੇ ਪਾ ਜਾਂਦਾ ਇੱਥੇ ਆਪਣਾ ਜਿੱਥੇ ਮੱਕੀ ਤੀ। ਹੁਣ 5 ਕਿੱਲੇ ਰਹਿ ਗਏ, ਮੈਂ ਕਿਹਾ ਹੁਣ ਹਾਂ, ਇਹ ਟਾਈਮ ਬਾਈ ਸਵੇਰੇ ਹੁੰਦਾ ਮੌਸਮ ਠੰਡਾ।
ਉਰੇ ਇੱਥੇ ਲਾਓ ਤਾਂ।
ਸਾਲੀ ਕੰਡ ਉੱਪਰ ਤੇ ਤਾੜ ਦੇ ਗਿਰੀ ਹੈ।
ਇਹਨੂੰ ਕੀ ਫਰਕ ਹੈ?
ਉੱਕਣੀ ਬੈਠੀ ਆਰਾਮ ਨਾਲ, ਉੱਪਰ ਤੇ ਗਿਰੀ, ਉੱਪਰ ਵੀ ਜਾਮਣਾ ਹੀ ਖਾਧੀ, ਹੇਠਾਂ ਵੀ ਜਾਮਣਾ ਖਾਣ ਲੱਗੀ ਬੈਠ ਕੇ।
ਸੈਕਸੀ ਹੁੰਦੀ ਹੈ ਤਾਂ।
ਹਾਂ।
ਬਿੱਲੀ ਹੋ ਗਈ, ਇਹ ਹੋ ਗਈ।
ਬਿੱਲੀ, ਹਾਂ, ਬਿੱਲੀ ਵੀ ਉੱਪਰ ਤੇ ਗਿਰੀ।
ਕੋਈ ਫਰਕ ਨਹੀਂ ਪੈਂਦਾ ਇਹਨੂੰ।
ਕੋਈ ਫਰਕ ਨਹੀਂ ਇਹਨਾਂ ਨੂੰ।
ਬੋਡੀ ਵੀ ਇਹੀ ਹੁੰਦੀ ਆ।
ਹਾਂ। ਮੈਂ ਸਵੇਰੇ ਪਾਉਂਗਾ ਯਾਰ, ਫਿਰ ਤਾਂ ਗਰਮੀ ਬਹੁਤ ਹੈ। ਮੈਂ ਪਾਣੀ ਪਾਇਆ ਜੇ ਦੋ ਚਾਰ ਕਿਆਰਿਆਂ 'ਚ ਘੱਟ ਹੈ, ਸ਼ਾਮ ਨੂੰ ਬੰਦ ਕਰ ਦੂੰਗੇ ਮੋਟਰ। ਕਈ ਦਿਨ ਬਾਅਦ ਚਲਾਉਣੀ ਹੈ।
ਆ ਵੀ ਲਾਤਾ ਪਲਾਂਟ ਫਿਰ।
ਆਹ ਲਾਤਾ, ਕੱਲ ਨੂੰ ਲਾ ਕੇ ਸਾਜਰੇ ਹੀ। ਸਾਜਰੇ ਹੀ ਲਾ ਕੇ ਕੱਲ।
ਵਧੀਆ। ਨਿਬੜ ਗਿਆ ਇਹਦਾ ਵੀ।
ਤੁਸੀਂ ਕੱਲ ਖੇਲਣ ਗਏ ਵੇ ਤੇ, ਹੈਂ? ਠੀਕ ਹੈ। ਹੋਰ?
ਬਸ ਹੋਰ ਕਿਆ।
ਵਧੀਆ?
ਵਧੀਆ ਸਭ।
ਸਵੇਰ ਦਾ ਤੂੰ ਦਿਖਿਆ ਹੀ ਨਹੀਂ।
ਉਰੀ ਤਾਂ ਹੋਇਆ ਤਾਂ।
ਪਿਆ ਹੋਣਾ ਗਰਮੀ ਤੋਂ ਕੁੱਟਿਆ ਤੂੰ ਵੀ। ਕੱਲ ਦੀ ਧੁੱਪ ਲੱਗੀ ਹੋਣੀ ਖੇਡਦਿਆਂ ਨੂੰ।
ਨਾ, ਨਾ, ਹੈਂ? ਉਰੀ ਤਾਂ ਮੈਂ ਜਿੰਮ ਗਿਆ ਸਵੇਰੇ।
ਅੱਛਾ।
ਉੱਥੇ ਫਿਰ ਟਾਈਮ ਲੱਗ ਗਿਆ ਰੋਪੜੇ।
ਠੀਕ ਹੈ। ਹੁਣ ਸਵੇਰੇ ਜਾਊਂਗੇ ਯਾਰ ਰੇਹ ਪਾਉਣ ਉੱਥੇ। ਕੈ ਵਜੇ ਆਉਂਦਾ ਜਿੰਮ ਤੇ ਤੂੰ?
ਮੈਂ ਤਾਂ ਕੁਛ ਨਹੀਂ ਪਤਾ ਕਦ ਆਉਣਾ ਮੈਂ।
ਹਾਂ।
ਜਾਣੇ ਭਰਾ, ਜੇ ਟਾਈਮ ਨਾਲ ਚਲੇ ਗਿਆ ਕਿ 6 ਵਜੇ ਚਲੇ ਜਾਣਾ।
ਹਾਂ।
ਫਿਰ 8 ਕੁ ਵਜੇ ਆ ਜਾਂਦਾ, 8:30 ਵਾਪਸ।
8:30 ਵਾਪਸ।
ਜੇ ਉੱਠੇ ਹੀ 8 ਵਜੇ, ਫਿਰ 12 ਵੱਜ ਜਾਂਦੇ।
ਤੇ ਕੱਲ ਨੂੰ 8:30 ਉੱਠੀਂ, ਕੱਲ ਨੂੰ 7 ਵਜੇ ਠਾਲੂੰਗੇ ਤੈਨੂੰ ਅਸੀਂ।
ਅੱਛਾ।
ਫਿਰ ਮੰਡ ਨੂੰ ਚੱਲੂੰਗੇ।
ਆਹੋ।
ਠੀਕ ਨੀ?
ਮੈਨੂੰ 7 ਵਜੇ ਠਾਲ ਦੀਂ, ਪਹਿਲਾਂ ਮੰਡ ਹੋ ਕੇ ਵੀਡੀਓ ਬਣਾ ਕੇ।
7 ਦੇ ਪਹਿਲਾਂ ਚੱਲੂੰਗੇ, ਜੇ ਪਹਿਲਾਂ ਕਹਿੰਦਾ।
ਪਹਿਲਾਂ ਚੱਲੀਂ, ਫਿਰ ਉੱਥੇ ਵੀਡੀਓ ਬਣਾ ਕੇ ਉੱਧਰ ਲੰਘ ਮੈਂ ਰੋਪੜ ਨੂੰ।
ਉਧਰ ਸਿੱਧਾ ਉਹੀ ਬਾਈਪਾਸ ਨੂੰ ਲੱਗ ਜੀਂ, ITI ਨੂੰ ਸਿੱਧਾ।
ਬਸ ਠੀਕ।
ਬਾਟ ਉਨੀ ਓ ਪੈਣੀ, ਇੱਧਰ ਨੂੰ ਵੀ ਉਨੀ, ਉੱਧਰ ਨੂੰ ਵੀ।
ਉੱਧਰ ਨੂੰ ਵੀ ਉਨੀ ਆ।
ਹੈਨਾ?
ਠੀਕ ਹੈ ਜੀ।
ਹੋਰ ਕਿਆ?
ਜੋ ਤੁਹਾਡਾ ਹੁਕਮ।
ਧਾਨ ਵਧੀਆ ਖੜੇ ਆਪਣੇ ਹੁਣ। ਮਾਰ ਗਏ ਬੂਝਾ, ਡੱਕਾ ਕਰ ਗਏ ਪੂਰਾ ਐਨ।
ਸਭ ਦਾ ਹੀ ਮਾਰ ਗਏ ਹੁਣ ਤਾਂ, ਜੇ ਟਾਈਮ ਨਾਲ ਹੋਏ ਵੇ ਆ।
ਹੁਣ ਬਸ ਥੋੜਾ ਜਿਹਾ ਮੀਂਹ ਘੱਟ ਪੈਂਦਾ।
ਧਾਨ ਦੇਖ ਕੇ ਆਉਣੇ ਆ ਵੀ ਯਾਰ ਉਹ ਪਰਾਂ ਵਾਲੇ।
ਕਿਹੜੇ? ਪਰਾਂ ਵਾਲੇ ਤਾਂ 9 ਕਿੱਲੇ ਪਲਾਟ ਆ, ਐ ਹਰੇ ਹੀ ਮਾਰਦਾ, ਰੇਤਾ ਲੱਗਿਆ ਸਾਰਾ ਹੀ।
ਤੇਰੇ ਵਾਲੇ ਨਹੀਂ, ਮੈਂ ਆਪਣੇ ਕਹਿੰਦਾ ਉਹ ਵਾਲੇ।
ਤੇਰੇ?
ਇੱਕ ਕਿੱਲਾ ਲਾਇਆ ਵਾ, ਇੱਕ ਕਿੱਲਾ ਲਾਇਆ ਨਹੀਂ ਉੱਪਰ।
ਉਹ ਮੱਕੀ ਵਾਲੇ ਕਿੱਕਣਾ ਹੈ? ਮੱਕੀ ਦਾ ਫਰਕ, ਉਹਦੇ ਬਰਸੀਨ ਵਾਲੇ ਧਾਨ ਨਾਲ ਮੱਕੀ ਦੇ ਧਾਨ ਦਾ ਫਰਕ ਹੋਊਗਾ, ਦੇਖੀਂ।
ਦੋਹਾਂ ਚ ਲਾਏ ਵੇ, ਚੱਲ ਦੇਖੇ ਹੁਣ ਜਾ ਕੇ।
ਕੱਢ ਕੇ ਆਈਏ ਸ਼ੱਕ।
ਚੱਲ ਚੱਲੀਏ।
ਫਰਕ ਹੈ ਬਾਈ ਇਹ।
ਮੈਂ ਤਾਂ ਗੇੜਾ ਮਾਰ ਕੇ ਆਉਣਾ, ਉੱਧਰ ਜਾਣਾ, ਅੱਜ ਨਾ ਚੱਲੀਏ, ਆ ਕੇ ਕੱਖ ਵੱਢ ਲਈਂ।
ਜਿਹੜਾ ਬਰਸੀਨ ਵਾਲਾ ਖੇਤ ਆ, ਮੱਕੀ ਵਾਲਾ ਖੇਤ ਹੁੰਦਾ, ਉਹਦਾ ਫਰਕ ਰਹਿੰਦਾ ਹੈ।
ਇੱਕੋ ਦਿਨ ਲਾਇਆ ਵੇ ਕਿ ਇਕੱਠੇ ਹੀ ਲਾਏ ਵੇ?
ਇੱਕੇ ਲਾਏ ਵੇ ਆ।
ਇਕੱਠੇ ਹੀ ਲਾਏ ਵੇ ਆ।
ਹਾਂ।
ਦੇਖਾਂ ਨੇ ਫਰਕ ਕਿਆ।
ਦੇਖ ਆਉਂਦੇ ਆ ਗਿਆ, ਉਦੋਂ ਕੱਖ ਵੱਢ ਲਏ ਹੋਣੇ।
ਉਹਦੇ ਤੇਰੇ ਕੱਖ ਵਢਾ ਦੂੰਗਾ ਨਾਲ।
ਹੋਰ ਕੀ ਹੈ।
ਨਾਲੇ ਤਿੰਦੇ ਦੇ ਫੁੱਲਾਂ ਦੇ ਦਰਸ਼ਨ ਕਰਾਉਂਦੇ ਤਿੰਦੇ ਨੂੰ।
ਉਹਦਾ ਵਧੀਆ ਬੂਟ।
ਬਾਜਰਾ ਕਿੰਨਾ ਕੁ ਰਹਿ ਗਿਆ?
ਉਹ ਵੀ ਦੇਖਿਆ ਉਹਨੇ।
ਪਿੱਛੇ ਉਹ ਤੋਂ ਬਾਅਦ ਤਾਂ ਨਹੀਂ ਹੋਇਆ ਪਿੱਛੇ ਕਿ ਬੀਜਿਆ ਕੁਛ ਮਾੜਾ ਮੋਟਾ?
ਨਾ, ਉਹੀ ਬਾਜਰਾ ਉਹੀ ਫੁੱਟ
ਉਹ ਤਾਂ ਹਰਾ ਹੀ ਰਹਿਣਾ ਖੀਰ ਥਈ ਰਹਿਣਾ, ਹਰਾ ਹੀ ਆ ਉਹਨੇ।
ਜਿਹੜਾ ਬਾਜਰਾ ਇੱਕ ਵਾਰ ਲੈ ਲਈ ਆਪਾਂ ਨੇ, ਦੂਈ ਵਾਰ ਹੋ ਗਈ ਫੁੱਟਾ ਹੀ ਉਹ।
ਹੋ ਜਾਣੀ ਨਹੀਂ, ਜਿਹੜਾ ਜਾਂ ਨਰਮ ਵੱਢ ਹੁੰਦਾ ਨਾ ਫੇਰ ਹੁੰਦੀ ਹੈ।
ਮਤਲਬ ਦੇਖ, ਹਾਂ ਦੇਖਦੇ ਕਿੰਨੀ ਫੁੱਟ ਦੀ ਹਲੇ, ਪਰ ਸ਼ੌਰੇ ਨੇ ਮਾਰ ਲੈਣੀ ਉਹ, ਐਨੇ ਜਾਨ ਨਹੀਂ ਲੈਣੀ ਕੁਝ।
ਚੱਲ ਚੱਬ ਖੜਾਬਾ ਤਾਂ ਹੋਊਗਾ ਤੂੜੀ ਵਾਲਾ।
ਚੱਲ ਮਾਰਿਆ ਉਹਨੇ ਕਿਹੜਾ, ਨਾਲੇ ਬਾਜਾ ਦੇਖਾ ਉਹਨੇ ਕਿਹੋ ਜਿਹਾ, ਨਾਲੇ ਜੀਰੀ ਦੇਖਿਆ ਉਹਨੇ।
ਆਹੋ ਕਿਆ ਚੱਲ।
ਉਧਰ ਗੇੜੀ ਨਹੀਂ ਵੱਜਿਆ, ਮੈਂ ਤਾਂ ਉਰੀ ਫਿਰੀ ਜਾਂਦਾ ਮੋਟਰ ਪਰ, ਨੇੜੇ ਆ ਉਰੀ ਫਿਰੀ ਜਾਈਦਾ।
ਅੱਛਾ ਹਾਂ, ਉਹ ਇੱਥੇ ਨੇੜੇ ਆ, ਉੱਧਰ ਦੂਰ ਪੈਂਦੀ ਹੈ।
ਉਧਰ ਦੂਰ ਪੈਂਦਾ, ਉਧਰ ਹੈ ਵੀ ਕਿੱਲਾ ਹੀ ਇੱਕ ਬਹੁਤਾ, ਉੱਥੇ ਠੀਕ ਹੈ ਪਾਣੀ ਆਟੋਮੈਟਿਕ ਪਾਣੀ ਆ, ਆਟੋਮੈਟਿਕ ਪਾਣੀ ਪੈਂਦਾ।
ਨਾਲੇ ਡੈਡੀ ਜਾਂਦਾ ਹੀ ਆ ਰੋਜ਼ ਕੱਖ ਵੱਢਣ ਤਾਂ ਜਾਂਦਾ ਹੀ ਆ ਉਹ, ਗੇੜਾ ਤਾਂ ਰੋਜ਼ ਵੱਜਣਾ ਹੀ ਵੱਜਣਾ ਹੈ।
ਹਾਂ, ਉਹਦਾ ਪਾਣੀ ਵੀ ਆਟੋਮੈਟਿਕ ਆ।
ਅੱਛਾ
ਹਾਂ ਬਸ ਜੇ ਲੋੜ ਆ ਜਾਨੀ ਮੋਟਰ, ਨਹੀਂ ਆਪਣਾ ਬੰਦ ਆ ਮੋਟਰ। ਮੋਟਰ ਨੂੰ ਕਿਹੜੇ ਉਹ ਪਾਣੀ ਲੱਗਣਾ, ਖੜੀ ਰਹਿੰਦੀ ਮੋਟਰ ਵੀ, ਮੋਟਰ ਉਹ ਵੀ ਖੜੀ ਰਹਿੰਦੀ ਹੁਣ।
ਆਹੋ, ਇੱਥੇ ਤੇ ਬਟਨ ਦੱਬਣਾ। ਆਹੋ। ਮੋਟਰਾਂ ਤਾਂ ਸਾਰੀਆਂ ਖੜੀਆਂ ਬਾਈ, ਘੰਟਾ 2 ਘੰਟੇ ਮੋਟਰ ਚੱਲਦੀਆਂ ਆ। ਮੰਡ ਵਾਲੀਆਂ ਅਸੀਂ 3 ਦਿਨ ਬਾਅਦ ਚਲਾਈਆਂ ਅੱਜ, 3 ਦਿਨ ਬਾਅਦ।
ਹੂੰ
ਮੈਂ ਕਿਹਾ ਹੁਣ ਪਾ ਦੇ ਮਾੜਾ ਮਾੜਾ, ਕੱਲ੍ਹ ਨੂੰ ਫੇਰ ਖੜ ਜਨੇ 3 ਦਿਨ।
ਆ ਮੋਟਰ ਕਿਵੇਂ ਚੱਲਦੀ ਆ ਜੀ?
ਆਹ ਮੋਟਰ ਉੱਤੇ ਚਲਾਈ ਹੋਣੀ, ਸੀਪੇ ਨੇ ਚਲਾਈ ਹੋਣੀ ਉੱਥੇ ਸੁੱਖੀ ਨੇ। ਐਵੇਂ ਕਹਿੰਦਾ ਪਾਉਣਾ ਮੈਂ।
ਮਸਾ ਤਾਂ ਖੜੀ ਆ। ਹਾਂ, ਪਾਣੀ ਪੂਰਾ ਇਹਨਾਂ ਦਾ।
ਖੜੀ ਆ ਬਸ, ਉਹ ਤੈਨੂੰ ਦੱਸਦਾ ਨਹੀਂ ਮੈਂ ਦੋ ਇੱਕ ਦੋ ਹੈ।
ਬੁੱਝਾ ਹੀ ਮਾਰ ਗਈ ਮਸੜ ਜੀ ਦੀ ਹਨਾ, ਆ ਜਿਹੜੀ ਮਸੜ ਦੀ ਬੁੱਝਾ ਹੀ ਮਾਰ ਗਈ।
ਲੈ ਲੈ ਮਾਰ ਗਈ ਪਸੀਨ ਵਾਲੇ ਖੇਤ, ਤੈਨੂੰ ਮੈਂ ਦੱਸਦਾ ਨਹੀਂ ਫਰਕ ਹੁੰਦਾ ਯਾਰ।
ਮਸਾ ਫਿਰ ਸਮਾਨ ਹੀ ਬਹੁਤ ਪਾਉਂਦਾ, ਸਮਾਨ ਵੀ ਚੰਗਾ ਪਾਉਂਦਾ ਇਹ।
ਹੈਂ ਫਿਰ ਜਿਹੜਾ ਜੇ ਫੁੱਲੀ ਜਾਂਦਾ ਜਿਹੜਾ ਸਿਰ ਮਾ ਜੂਆਂ ਫੁੱਲੀ ਦਾ ਵੀ ਕੋਈ ਕੀੜਾ ਤਾਂ ਨਹੀਂ ਲੱਗ ਗਿਆ।
ਮੌਸਮ ਹਾਲੇ ਤੱਕ ਠੀਕ ਆ, ਮੀਂਹ ਵੀ ਪੈ ਲਏ ਪ੍ਰੋਪਰ ਭਾਈ, ਉਹ ਅੱਜ ਤੋਂ ਧੁੱਪਾਂ ਵੀ ਹੈਗੀ ਆ, ਠੀਕ ਆ।
ਠੀਕ ਹੈ ਯਾਰ, ਆਲੇ ਦੁਆਲੇ ਬਹੁਤ ਬੁਰਾ ਹਾਲ ਦਿਖਾਉਂਦੇ ਆ, ਹਾੜ ਹੂੜ ਆਏ ਆਲੇ ਦੁਆਲੇ ਹਨਾ।
ਮੈਂ ਨਹੀਂ ਦੇਖਿਆ ਫਿਰ ਭਾਈ,
ਆ ਟੀਵੀ ਮੈਂ ਦਿਖਾਉਂਦੇ ਅੱਜ
ਕਰ ਲੈਣੇ ਪਤਾ, ਮੈਨੂੰ ਪਤਾ ਨਹੀਂ ਲੱਗਿਆ, ਫੋਨ ਨਹੀਂ ਛੇੜਿਆ ਮੈਂ ਤਾਂ, ਕਾਲ ਟਾਈਮ ਹੋ ਗਿਆ।
ਆਲੇ ਦੁਆਲੇ ਮੀਂਹ ਦਾ ਜ਼ੋਰ ਪੂਰਾ ਹੈ। ਪਰ ਮੇਰੀ ਗੱਲ ਸੱਚੀ ਹੋਇਆ, ਕਹਿੰਦੇ ਨਾ ਆਲੇ ਦੁਆਲੇ ਜ਼ੋਰ ਲਾ ਲੈਣਾ ਇਹਦਾ।
ਅਖਬਾਰ ਚਾਹੀਦਾ ਘਰਾਂ ਲਾਉਣਾ ਯਾਰ।
ਕਹਿੰਦਾ ਆਪਣੇ ਪੈ ਗਿਆ ਤਾਂ ਪਰ ਆਪਣੇ ਜ਼ੋਰ ਲੱਗਿਆ ਤਾਂ ਪਹਿਲਾਂ, ਫੇਰ ਆਲੇ ਦੁਆਲੇ ਹੋਇਆ ਮਾੜਾ ਮੋਟਾ।
ਹੂੰ ਆਪਣਾ ਠੀਕ ਹੀ ਪਿਆ ਯਾਰ।
ਆਪਣੇ ਤਾਂ ਮੀਂਹ ਹੋਵੇ ਆਪਣੇ ਯਾਰ, ਮੇਰੀ ਗੱਲ ਸੁਣ ਲਾ ਤੂੰ, ਨਾ ਤਾਂ ਆਪਣੇ ਬੱਟ ਟੁੱਟੀ ਹੈ ਕਿਸੇ ਕਿਆਰੇ ਮੈਂ ਭਰ ਕੇ ਪਾਣੀ ਨਹੀਂ ਖੜਿਆ, ਕਿਆ ਜੇ ਚੂਬੜੀਆਂ ਖੜ ਗਈਆਂ ਹੁਣ ਸਹੀ ਹੈ ਕਿ ਨਹੀਂ?
ਹੂੰ ਕੁਛ ਨਹੀਂ ਹੋਇਆ, ਨਹੀਂ ਖੜਾ। ਹਾਂ ਬਸ ਬਸ ਠੀਕ ਹੈ, ਮੀਂਹ ਵੀ ਪੈ ਲਿਆ, ਮੌਸਮ ਵੀ ਠੀਕ ਰਿਹਾ, ਹੁਣ ਧੁੱਪਾਂ ਵੀ ਆ ਗਈ, ਧਾਨਾਂ ਨੂੰ ਇਹੀ ਚੀਜ਼ ਚਾਹੀਦੀ ਆ।
ਹਾਂ ਬਸ।
ਬਾਕੀ ਗਾਹਾਂ ਗਾਹਾਂ ਬਾਈ ਪਤਾ ਨਹੀਂ ਰੱਬ ਦੇ ਰੰਗਾਂ ਦਾ, ਪਰ ਫਿਲਹਾਲ ਤੱਕ ਤਾਂ ਰੱਬ ਨਾਲ ਆ ਕਿਸਾਨਾਂ ਦੇ, ਬਾਕੀ ਦੇਖਦੇ ਆ।
ਬਸ ਬਸ ਉਹਨੂੰ ਫਿਕਰ ਆ ਭਾਈ, ਹੈ ਕਿ ਨਹੀਂ?
ਹਾਂ ਵੀ ਜਿਹੜੇ ਸਾਲ ਧਾਨ ਖਰਾਬ ਹੋਏ ਤੇ ਉਸ ਸਾਲ ਮੀਂਹ ਬਹੁਤ ਪਏ ਤੇ ਧੁੱਪਾਂ ਆਈ ਨਹੀਂ, ਮੀਂਹ ਰਿਹਾ, ਉਹ ਸਾਰਾ ਧਾਨ ਖਰਾਬ, ਬਹੁਤ ਤੇਜ਼ ਮੀਂਹ, ਬਹੁਤ ਮੀਂਹ ਪਿਆ,
ਹੋਰ ਮੀਂਹ ਰਿਹਾ, ਮੀਂਹ ਪਿਆ ਵੀ ਬਹੁਤ ਸਪੀਡ ਨਾਲ ਹੈ ਤਾਂ ਜ਼ਿਆਦਾ ਜੇ ਮੈਂ ਕਹਿੰਦਾ 24 ਘੰਟੇ ਮੀਂਹ ਹਟੇ ਹੀ ਨਹੀਂ, ਇੱਕ ਇੱਕ ਸਾਹ ਪਈ ਗਿਆ।
ਹਟਿਆ ਹੀ ਨਹੀਂ ਮੀਂਹ, ਪਈ ਹੋ ਗਿਆ, ਤਾਂ ਹੀ ਜੀਰੀ ਖਰਾਬ ਹੋਈ ਆ।
ਹੋਰ
ਇਹਨੂੰ ਸਭ ਕੁਝ, ਇਹਨੂੰ ਧੁੱਪਾਂ ਵੀ ਚਾਹੀਦੀ ਜੀਰੀ ਨੂੰ ਵੀ, ਮੀਂਹ ਵੀ ਚਾਹੀਦਾ ਇਹਨੂੰ ਟਾਈਮ ਟਾਈਮ।
ਇਹਨੂੰ ਧੁੱਪਾਂ ਵੀ ਚਾਹੀਦੀ, ਇਹਨੂੰ ਮੀਂਹ ਵੀ ਚਾਹੀਦਾ, ਸਾਰਾ ਮੌਸਮ ਪ੍ਰੋਪਰ ਤੇ ਚਾਹੀਦਾ ਇਹਨੂੰ, ਹੈ ਕਿ ਨਹੀਂ?
ਹਾਂ ਤੇ ਚੱਲੀਏ ਦੇਖ ਕੇ ਫਿਰ ਚੱਲੀਏ ਉਧਰ ਨੂੰ।
ਚੱਲ ਚੱਲੀਏ।
ਚੱਲ। ਲੋ ਜੀ। ਆਏ ਜੀ ਭਾਈ ਜੀਰੀ ਅੱਜ ਦੇਖ।
ਠੀਕ ਆ, ਖਾਸ ਫਰਕ ਨਹੀਂ ਹੈਗਾ।
ਆਹ ਤੇਰਾ
ਬਰਾਬਰ ਜਿਹੀ ਹੈ।
ਆਹ ਤਾਂ ਉਹ ਵਾਲਾ ਬਰਸੀਨ ਵਾਲਾ ਦਾ।
ਆਹ ਬਰਸੀਨ ਵਾਲਾ ਤਾਂ।
ਇਹ ਇੱਧਰ ਆ ਕੇ ਤੇਰੀ ਮੱਕੀ ਵਾਲਾ।
ਹੁਣ ਕਣਕ ਦੇ ਬਾਅਦ
ਕਣਕ ਦੇ ਬਾਅਦ ਮੱਕੀ ਵਾਲਾ।
ਠੀਕ ਹੈ, ਇੰਨਾ ਫਰਕ ਨਹੀਂ ਹੈਗਾ।
ਕੋਈ ਖਾਸ ਫਰਕ ਹਲੇ ਤਾਂ ਨਹੀਂ।
ਮਾੜਾ ਮੋਟਾ ਹੈ ਜਮਾਂ ਹੀ।
ਹਲੇ ਤੱਕ ਇੰਨਾ ਹੈ ਨਹੀਂ।
ਇਹਦਾ ਮੈਂ ਕਿਹਾ ਹੱਥ ਖੋਲ੍ਹ ਦੇ, ਮੁੱਠੀ ਖੋਲ੍ਹ ਦੇ, ਰੇਹ ਦੀ ਇੱਧਰ ਜਦੇ ਬਰਾਬਰ ਹੋ ਜਾਣਾ ਇਹਨੇ।
ਕਿਆ ਪਤਾ ਖੋਲ੍ਹੀ ਹੋਈ ਆ।
ਖੋਲ੍ਹਤੀ ਹੋਣੀ, ਇਹ ਵੀ ਨਹੀਂ ਪਤਾ ਉਹਦਾ। ਆਹੋ।
ਬਾਕੀ ਠੀਕ ਆ, ਬਾਕੀ ਬਾਅਦ ਚ ਪਤਾ ਨਹੀਂ ਹੁਣ ਫਰਕ ਪੈ ਜਾਵੇ ਝਾੜ ਪਰ ਜਾ ਕੇ।
ਨਾ ਝਾੜ ਝੂੜ ਬੰਨੀ ਠੀਕ ਰਹਿਣਾ ਇਹਨੇ। ਜੀਰੀ ਜਿੰਨੀ ਪੈਰਾਂ ਪਰ ਹੋਊਗੀ, ਉਨਾ ਝਾੜ ਵਧੀਆ ਦਿੰਦੀ ਆ। ਜ਼ਿਆਦਾ ਰੇਹ ਵੀ ਖਰਾਬ ਕਰਦਾ।
ਜ਼ਿਆਦਾ ਰੇਹ ਵੀ ਕਰਦਾ।
ਹਾਂ, ਜਿੰਨੀ ਪੈਰਾਂ ਪਰ ਹੋਊਗੀ।
ਹੋਛੀ ਹੋ ਜਾਂਦੀ ਜ਼ਿਆਦਾ।
ਹਾਂ, ਫਿਰ ਉਨਾ ਸਭ ਵਧੀਆ ਰਹਿੰਦਾ ਕੰਮ। ਜੇ ਆਪਾਂ ਹੁਣ ਜ਼ਿਆਦਾ ਰੇਹ ਪਾਈ ਜਾਉਂਗੇ, ਫਿਰ ਤਾਂ ਅਮਲੀ ਵਾਲਾ ਕੰਮ ਹੋ ਜਾਂਦਾ। ਠੀਕ ਨਹੀਂ ਗੱਲ?
ਹੋਰ ਕਿਆ?
ਫਿਰ ਸੁੱਤਾ ਪਿਆ ਉੱਠਦੀ ਹੋਣੀ ਹੈਗੀ, ਉੱਕਣੀ ਪਈ ਖੜੀ ਝਾੜ ਨੂੰ ਮਰਦੀ ਆ ਫਿਰ ਜਾ ਕੇ। ਠੀਕ ਹੈ, ਹਿਸਾਬ ਦੇ ਕੰਮ ਰੱਖੇ।
ਪਾਣੀ ਚ ਛੱਡਣਾ ਵਾ, ਕੱਲ੍ਹ ਨੂੰ ਛੱਡੂਗਾ ਪਾਣੀ ਚ।
ਮੈਂ ਹੱਥ ਲਵਾ ਲੈ, ਬਸ ਹੋਰ ਦਿੱਕਤ ਨਹੀਂ ਹੁੰਦੀ ਧੁੱਪ। ਇਹਨੂੰ ਕਿਹੜਾ ਤੇੜ ਪੈਣੀ ਉਰੇ ਆ।
ਉਰੇ ਨਹੀਂ ਹੁੰਦੀ।
ਜਦ ਧੁੱਪ ਲੱਗ ਕੇ ਉਹਨੂੰ ਪਾਣੀ ਲੱਗਣਾ ਨਾ, ਚਿੱਟੀ ਮਾੜੀ ਜਿਹੀ ਅੱਠ ਦੇਣੀ ਥੱਲੇ, ਫਿਰ ਦੇਖੀ ਜੀਰੀ ਕਿਆ ਕਹਿੰਦੀ ਪਾਣੀ ਦੇ ਨਾਲੇ ਲੱਗਦੀ ਸਾਰੇ। ਬਹੁਤ ਫਰਕ ਪੈਂਦਾ। ਜੇ ਜ਼ਿਆਦਾ ਪਾਣੀ ਖੜਾ ਰਹੇ, ਫਿਰ ਥੋੜ੍ਹੀ ਦਬੀ ਰਹਿੰਦੀ ਹੈ।
ਇਹ ਤਾਂ ਸਲਾਬ ਜਿਹੀ ਰਹੇ, ਜੇ ਸਲਾਬ ਜੇ ਜ਼ਿਆਦਾ ਉੱਠਦੀ ਜੀਰੀ।
ਮਾੜਾ ਜਿਹਾ ਹੁਣ ਨਾ, ਹੁਣ ਕੱਖ ਦਾ ਟਾਈਮ ਲੱਗ ਲਿਆ ਇਹਦਾ। ਹੁਣ ਮਾੜਾ ਜਿਹਾ, ਹੁਣ ਨੇਤਰ ਨੇ ਦੇਖੇ ਉੱਥੇ ਸੁਕਾਏ ਪਏ ਆ। ਆ ਦੂਏ ਨੇਤਰ ਨੇ।
ਹਾਂ।
ਇੱਕ ਨੇਤਰ ਤਾਂ ਘੁੰਮਣ ਗਿਆ ਹੋਇਆ ਹੈ, ਇੱਕ ਦੂਏ ਨੇਤਰ ਨੇ। ਉਹ ਦੇਖ ਲਾ, ਉਹਨੇ ਸੁਕਾਏ ਪਏ ਆ, ਤਾਂ ਨਾ ਜੇ ਕੱਲ੍ਹ ਥਾਈਂ ਪਾਣੀ ਛੱਡੂਗਾ, ਜੇ ਛੱਡਿਆ ਨਹੀਂ ਉਹਨੇ। ਚਾਹੇ ਵਿੱਚ ਚੱਪਲਾਂ ਪਾ ਕੇ ਘੁੰਮ ਲਾ ਉਹਦੇ।
ਹਾਂ।
ਉਹਦਾ ਹੁਣ ਜੇ ਪਾਣੀ ਲੱਗਣਾ, ਦੇਖੀ ਕਿੰਨਾ ਬੂਝਾ ਕਰਨਾ ਉਹਨੇ। ਇਹ ਫਰਕ ਬਹੁਤ ਪੈਂਦਾ।
ਫਰਕ ਪੈਂਦਾ।
ਹਾਂ। ਬਾਜਰਾ ਯਾਰ ਉਨਾ ਹੀ ਖੜਾ, ਮੈਂ ਕਹਿੰਦਾ ਵਾਢਾ ਇਹਨੇ ਪਰਲੇ ਨੂੰ ਲਾ ਲਿਆ ਹੁਣ ਉੱਧਰ।
ਇਹ ਤਾਂ ਉੱਧਰ ਪਤਾ ਲੱਗੂਗਾ ਹੁਣ, ਉਰੇ ਤੇ ਨਹੀਂ ਪਤਾ ਇਹ ਤਾਂ।
ਇਹ ਏਰੀਆ ਨੂੰ ਲੱਗ ਜਾਂਦੇ ਗੰਨੇ ਕਿੰਨੀ ਮਾਏ। ਦੂਈ ਪਹੀ ਨੂੰ ਲੱਗ ਜਾਂਦੇ ਆ।
ਆਹੋ।
ਠੀਕ ਨਹੀਂ? ਉੱਥੀ ਆ ਨਾ ਘੁੰਮ ਕੇ।
ਦੂਈ ਪਹੀ ਨੂੰ ਲਾਏ। ਹੋਰ ਕਿਆ? ਤੁਹਾਨੂੰ ਅੱਜ ਸਾਰਾ ਕੁਝ ਦਿਖਾਣਾ ਭਾਈ, ਜੀਰੀ ਦਿਖਾਤੀ, ਹੁਣ ਤੁਹਾਨੂੰ ਬਾਜਰਾ ਦਿਖਾ ਦੇਣਾ। ਚਲ ਅੱਜ ਜੀਰੀ ਠੀਕ ਆ ਭਾਈ।
ਠੀਕ ਆ।
ਜੀਰੀ ਠੀਕ ਆ।
ਜੈਲਾ ਸਪਰੇਅ ਕਰਨ ਲੱਗੇ ਵਾ, ਕਾਹਦੀ ਲੱਗ ਗਿਆ ਕਰਨ? ਮੈਂ ਕਹਿੰਦਾ ਉਹ ਪੀਲੀ ਜਿਹੀ ਹੈ ਜੀਰੀ, ਵੀ ਘਾਟ ਆ ਕਾਸੇ ਦੀ, ਉਹਦੀ ਕਰਦਾ ਹੋਣਾ।
ਤੁਹਾਨੂੰ ਜੈਲਾ ਹੀ ਦੱਸੂਗਾ ਵੀ ਕਾ ਚੀਜ਼ ਦੀ ਘਾਟ।
ਘਾਟ ਹੈ ਕੋਈ ਉੱਥੇ ਜੀਰੀ ਉਹਦੀ ਨਾ, ਪਰਲੇ ਪਾਸੇ ਕਾਲੀ, ਉਰਲੇ ਪਾਸੇ ਪੀਲੀ ਹੈ, ਕੋਈ ਹੈ ਘਾਟ ਵਾਧ ਹੈ।
ਹੋ ਸਕਦੀ ਕੋਈ ਗੱਲ।
ਕੋਈ ਸਪਰੇਅ ਕਰਦਾ ਹੋਣਾ ਤਾਕਤ ਤੂਕਤ ਦੀ। ਹਲੇ ਸੁੰਡੀ ਤਾਂ ਕਿਆ ਪੈਣੀ ਹੈ, ਪਰਸੋਂ ਤੋਂ ਤਾਂ ਮੀਂਹ ਪਿਆ ਹੈ। ਜਿਹੜਾ ਮੀਂਹ ਪੈਣਾ ਚਾਹੀਦਾ, ਫਿਰ ਨਹੀਂ ਸੁੰਡੀ ਰਹਿੰਦੀ। ਜੇ ਨਾ ਪਿਆ ਹੁਣ, ਮੰਨ ਕੇ ਜਾ ਵੀ 10 ਦਿਨ ਵੀ ਨਹੀਂ ਪੈਂਦਾ ਹੁਣ। ਇੱਕਣਾ ਹੀ ਗਰਮੀ ਹੋਵੇ, ਫਿਰ ਪੱਤਾ ਲਪੇਟ ਪੈ ਜਾਂਦੀ ਹੈ। ਜੇ ਆ ਇੱਕਣਾ ਮਾੜਾ ਜਿਹਾ ਮੀਂਹ ਪੈ ਗਿਆ, ਹਵਾ ਚੱਲ ਗਈ, ਕਦੇ ਮਲ ਜਾਂਦੀ ਹੈ, ਪੈਦਾ ਹੁੰਦੀ ਹੋਈ ਨਹੀਂ ਉਹ ਫਿਰ। ਬਾਕੀ ਬੰਗਲਿਆਂ ਦੇ ਪਤਾ ਲੱਗ ਜਾਂਦਾ।
ਜੇ
ਬੰਗਲੇ ਵਿੱਚ ਫਿਰਨ ਲੱਗ ਗਏ, ਮੰਨ ਵੀ ਕੀੜਾ ਮਕੌੜਾ ਪੈ ਗਿਆ ਕੋਈ।
ਕੋਈ ਜਾਨਵਰ ਕੋਈ ਜਾਨਵਰ ਪੈ ਗਿਆ ਕੋਈ ਪਕੌੜਾ ਵਿੱਚ।
ਪੈ ਗਿਆ ਕੋਈ।
ਚਲੋ ਬਾਈ, ਦਿਖਾਉਣੇ ਤੁਹਾਨੂੰ ਹੁਣ ਬਾਜਰਾ ਦਿਖਾ, ਦੇਖੀ ਜਾ ਕੇ ਮਰ ਜਾ।
ਚੱਲੀਏ।
ਹਾਂ, ਆਹ ਤਾਂ ਠੀਕ ਆ ਬਾਈ।
ਠੀਕ ਆ।
ਬਰਸੀਨ ਨਾਲ
ਸਪਰੇਅ ਬਾਦ ਦੀ ਅੱਗੇ ਹੁਣ ਆਹ।
ਸਾਈਡਾਂ ਸਾਈਡਾਂ ਸਪਰੇਅ ਸਾਫ਼ ਹੈਂ?
ਇਹ ਤਾਂ ਹਾਂ, ਉਹ ਹੈਗਾ ਜੁਗਾੜ ਜਿਹਾ ਕਰ ਦੇਣਾ ਆਪਾਂ ਨੇ। ਕਰ ਦੇਣਾ ਹੈਗਾ ਜੁਗਾੜ ਇਹਦਾ।
ਹੋਰ ਕਿਆ?
ਬਾਈ, ਉਹਦਾ ਕੋਈ ਖਾਸ ਫਰਕ ਨਹੀਂ ਹੈਗਾ ਹੁਣ ਵਾਲੇ।
ਕਾਹਦਾ? ਉਹਦਾ ਮੱਕੀ ਦਾ, ਉਹਦਾ ਨਹੀਂ, ਐਡਾ ਫਰਕ ਨਹੀਂ ਹੈਗਾ।
ਐਡਾ ਫਰਕ ਹੈ ਨਹੀਂ।
ਠੀਕ ਨਹੀਂ, ਠੀਕ ਆ।
ਜੀਰੀ ਇੱਕੋ ਜਿਹੀ ਖੜੀ ਆ ਸਾਰੀ, ਬਾਕੀ ਤੁਹਾਨੂੰ ਕੈਮਰੇ ਮਾ ਦਿਖਦੀ ਹੋਣੀ ਆ।
ਠੀਕ ਹੈ। ਹਾਂ। ਹਸਵੀਰ ਮੈਨੂੰ ਕਹਿੰਦਾ ਮੱਕੀ ਵਾਲੇ ਖੇਤ 'ਚ ਮਾੜੀ ਰਹੂਗੀ। ਮੈਂ ਕਿਹਾ ਮਾੜੀ ਗੱਲ ਨਹੀਂ ਰਹਿੰਦੀ ਹੈਗੀ।
ਉਹ ਕੁਛ ਨਹੀਂ ਜਾਂਦਾ ਇਹਦਾ ਯਾਰ ਖੇਤਾਂ ਦਾ।
ਮੈਂ ਆਇਆ ਵੀ ਅੱਧਾ ਟੋਟਾ ਹੋਰ ਫਾਲਤੂ ਗਿਰ ਜੂਗਾ, ਇੰਨਾ ਫਰਕ ਨਹੀਂ ਪੈਂਦਾ ਹਾਂ।
ਕੁਛ ਨਹੀਂ ਜਾਂਦਾ ਯਾਰ। ਇਹਦਾ ਸਗੋਂ ਜੇ ਖਾਲੀ ਖੇਤ ਪਿਆ, ਉਹ ਦੁਖਦਾ। ਕੰਮ ਲੱਗਿਆ ਵਾ ਚੀਜ਼ ਕੋਈ ਨਹੀਂ। ਤੂੰ ਆਪਣੇ ਉਸ ਰਾਹ ਜਾਂ ਤਾਂ ਅਸਲੀ ਕੰਮ ਕਰਦਾ ਤਾਂ ਚੰਗਾ।
ਹਾਂ।
ਉਹੀ ਕੰਮ ਇਹਦਾ ਲਾ ਲਾ, ਇਹਦਾ ਆਪਣੇ ਉਹ ਕਰੇ ਪਏ ਆ।
ਉਹੀ ਮੇਰੀ ਗੱਲ ਸੁਣ ਲੈ ਤੂੰ, 60-70 ਹਜ਼ਾਰ ਦੀ ਆਪਣੀ ਕਣਕ ਹੋਣੀ ਸੀ ਉੱਥੇ ਤੇ, ਇੰਨੀ ਕੁ ਮੱਕੀ ਹੋਈ ਹੈ।
ਬਸ ਬਰਾਬਰ ਆਇਆ ਕੰਮ।
ਬਰਾਬਰ ਜਾ ਆ ਗਿਆ ਕੰਮ। ਕਣਕ ਜਾਣੀ ਲੇਟ ਹੋ ਜਾਣੀ ਤੇ ਉਹਦਾ ਝਾੜ ਦਾ ਫਰਕ ਪੈਣਾ ਤਾ।
ਹਾਂ।
ਠੀਕ ਨਹੀਂ ਗੱਲ?
ਹਾਂ।
ਝਾੜ ਦਾ ਫਰਕ ਪੈਣਾ ਤਾ ਹਾਂ।
ਮੱਕੀ ਦਾ ਟਾਈਮ ਨਾਲ ਆਊਗੀ। ਮੱਕੀ ਟਾਈਮ ਨਾਲ ਆਊਗੀ, ਹੋਰ ਕਿਆ ਜੀ ਲਾ।
ਯਾਨੀ ਕਿ ਜਿਹੜੇ ਤੂੜੀ ਮੈਂ ਚਾਰ ਪੈਸੇ ਵਧਣੇ ਤੇ ਐਸੋ ਤੂੜੀ ਪੁੱਛੀ ਕਿਸੇ ਨੇ ਨਹੀਂ। ਹੈ ਕਿ ਨਹੀਂ? ਥੱਲਾ ਡਾਊਨ ਆ ਗਿਆ ਕੰਮ।
ਡਾਊਨ ਆ ਗਿਆ ਜੀ।
ਹਾਂ।
ਚੱਲ ਚਲੀਏ ਅੱਜ ਫਿਰ।
ਚੱਲ ਚੱਲੀਏ।
ਇਹ ਭਾਈ ਬੂਟੇ ਤੇ ਦਿੰਦੇ ਤੇ। ਅੱਛਾ, ਦੇਖ ਤਾਂ।
ਠੀਕ ਹੈ ਬੂਟਾ।
ਮਿੰਟ ਦਾ ਸਾਈਜ਼ ਕਿੰਨਾ ਕੁ ਇਹ?
ਸਾਈਜ਼ ਤਾਂ ਬਹੁਤ ਹੈਗਾ, ਫੀਤਾ ਨਹੀਂ ਹੈਗਾ ਕੋਲ।
ਤੇਰੇ ਹਿਸਾਬ ਨਾਲ ਕਿੰਨਾ ਹੋਊਗਾ?
ਕਿਹੜਾ ਆਹ?
12 ਪਾ 15, 20।
ਇਹ ਤੇਰਾ ਮੰਨ ਕੇ ਚੱਲ ਵੀ ਤੂੰ 18-18 ਦੇ ਉੱਪਰ ਹੋ, 18-18, 20 ਦਾ ਗੇੜਾ ਹੋਊਗਾ ਇਹ।
ਅਰ ਸਾਰੇ ਬੂਟੇ ਇਹੀ ਸਾਈਜ਼ ਤੇ।
ਇੱਕੇ ਸਾਈਜ਼ ਦੇ ਆ ਇਹ।
ਚਾਹੇ ਅੱਜ ਵਢਾ ਦੇ, ਕਿ ਨਹੀਂ?
ਪੱਕੀ ਗੱਲ ਹੈ, ਇਹ ਗਾਹਾਂ ਨੂੰ 24 ਦੇ ਹੋਏ ਲੈ।
ਹਾਂ।
ਹੋ।
ਹੋਰ ਕਿਆ?
24 ਦੇ, ਮੈਂ ਕਹਿੰਦਾ 24 ਦੇ ਹੋਊਗਾ ਇਹ। ਜਾਂ ਫੀਤਾ ਇੱਥੇ ਤੇ ਐਂ ਘੁੰਮ ਕੇ ਪੈਣਾ ਹੈ ਇਹ।
ਕਿੰਨੇ ਹੱਥ ਪੈਣੇ?
24 ਦੇ, 24 ਦਾ ਹੀ ਹੋਊਗਾ।
ਤਿੰਨ ਹੱਥ ਪੈਣੇ ਹੈ।
ਹਾਂ।
ਮਿੰਟ ਦਾ ਹੱਥ ਬਾਅਦ ਚ ਮਿਲਣਗੇ ਆਪਾਂ, ਇੱਕ, ਦੋ।
ਇੱਕ, ਇਹ ਆ ਲੈ, ਚੀਚੀ ਵੀ ਚੀਚੀ ਚੜ੍ਹਦੀ ਬਸ ਇੱਧਰ। ਤੀਏ ਹੱਥ ਦੀ ਚੀਚੀ ਵੀ ਚੀਚੀ ਚੜ੍ਹਦੀ ਹੈ।
ਅੱਛਾ।
24 ਦਾ, 24 ਦਾ ਹੋਇਆ ਵਾ ਲੱਗ ਰੱਖ ਲਾ ਤੂੰ ਇਹ। 23-24 ਦਾ।
20 ਦੇ ਪਾਸ ਰੱਖ ਲਾ ਪੱਕਾ ਪੱਕਾ। ਵੀ ਵੀ ਸਾਰੇ ਬੂਟੇ 20 ਤੇ ਉੱਪਰ ਆ।
20 ਦੇ ਉੱਪਰ ਆ ਇਹ। ਹਾਂ।
ਵੀ ਹੈ ਬੂਟੇ।
ਠੀਕ ਆ ਬੂਟੇ ਦੀ। ਕੋਈ ਕੀੜਾ ਨਹੀਂ, ਕੋਈ ਕੁਛ ਨਹੀਂ। ਨਸਲ ਦਾ ਬਾਈ ਫਰਕ ਇਹ ਹੈ। ਹੈਨਾ?
ਫਰਕ ਆ।
ਤਾਂ ਹੀ ਕਹਿੰਦੇ ਨਸਲ ਕੇ ਨਸਲ ਦਾ ਫਰਕ ਹੁੰਦਾ। ਤਾਂ ਹੀ
ਬਾਕੀ ਆ ਆਹ ਤਾਂ ਬਾਜਰਾ ਖੜਾ, ਉਹ ਵੀ ਖੜਾ। ਆ ਜਿਹੜਾ ਚ ਪਹਿਲਾਂ ਵੱਢ ਲਿਆ ਆਪਾਂ ਨੇ, ਹੋ ਗਿਆ, ਦੇਖ ਲੈ।
ਬਾਜਰਾ ਆਹ ਇੱਕ, ਦੋ, ਤਿੰਨ।
ਤਿੰਨ ਕਿਆਰੇ ਹੋ ਗਏ।
ਮੈਂ ਕਹਿੰਦਾ ਯਾਰ ਗਾਹਾਂ ਵੀ ਫੁੱਟਦਾ।
ਉਹ ਦੇਖ, ਆ ਵੀ ਹੋ ਗਿਆ ਸਾਰਾ ਫੁੱਟਿਆ, ਦੂਈ ਵਾਰ ਨੂੰ ਫੁੱਟਿਆ ਇਹ।
ਆ ਤਾਂ ਪੂਰਾ ਹੋ ਗਿਆ ਸਮਝ।
ਇਹਦਾ ਪਹਿਲੇ ਦੋ ਕਿਆਰੇ ਤਾਂ ਪੂਰੇ ਹੀ ਆ। ਉਹਦੇ ਬਾਅਦ ਰੁਕੂਗੇ, ਪਿੱਛੇ ਰੁਕੂਗੇ ਜੀ।
ਉਹ ਵੀ ਮੈਂ ਕਹਿੰਦਾ ਫੁੱਟਦਾ ਯਾਰ।
ਲੇਟ ਵਢਾਈ ਦਾ ਫਰਕ ਪੈ ਜਾਣਾ ਉਹਨੂੰ।
ਫਰਕ ਪੈ ਜਾਣਾ ਹੁਣ, ਇਹ ਤਾਂ ਹੈਗੀ ਗੱਲ। ਇਹ ਜਿਹੜੇ ਤਿੰਨ ਚਾਰ ਫੁੱਟੇ ਫੁੱਟੇ, ਐਂ ਤਾਂ ਵਾਹ ਕੇ ਦੁਬਾਰਾ ਬੀਜ ਦੇਵੇ ਵਿਚਾਲੇ ਵਿਚਾਲੇ ਇੱਕ ਫਾਂਟ।
ਹਾਂ।
ਜ਼ਿਆਦਾ ਨਾ ਬੀਜੇ, ਫਾਂਟ ਫਾਂਟ ਬਾਅਦ।
ਫਾਂਟ ਫਾਂਟ ਇੱਕ ਇੱਕ ਵਾਹ ਕੇ ਬੀਜ
ਇੱਕ ਰੂਟਾਵੇਟਰ ਦੀ ਫਾਂਟ। ਠੀਕ, ਉਹਨੇ ਉਹ ਬਾਜਰੇ ਨੇ ਫਿਰ ਉਹ ਬਾਜਰੇ ਦੀ ਬਾਂਹ ਫੜਾ ਦੇਣੀ। ਠੀਕ ਹੈ, ਉਹ ਬਾਜਰਾ ਖਾਲੀ ਹੋ ਗਿਆ ਗੁਰਦੁਆਰੇ ਵਾਲਾ। ਉਹ ਗੁਰਦੁਆਰੇ ਵਾਲਾ।
ਉਹ ਤਾਂ ਹੋ ਜਾਣਾ ਤੇਰਾ ਮੈਂ
ਉਹ ਖਾਲੀ ਹੋ ਗਿਆ ਸਮਝ ਲੈ, ਆਪ ਕਿਆਰਾ ਲਈ ਜਾਂਦਾ ਉਹ।
ਉੱਥੇ ਬੀਜ ਦੇਵੇ ਹਨਾ।
ਉੱਥੇ ਬੀਜ ਦੇਵੇ।
ਉਹ ਵੀ ਬੂਟੇ ਇਹਦੇ ਨਾਲ ਦੇ ਲੱਗੇ ਵੇ ਆ।
ਹਾਂ, ਇਕੱਠੇ ਬੂਟੇ ਲੱਗੇ ਇਕੱਠੇ। ਉਹ ਵੀ ਇਹਦੇ ਨਾਲ ਬੂਟੇ ਵੀ ਉਹਦੇ ਨਾਲ ਦੇ ਹੀ ਆ।
ਵਾਹ, ਮੈਂ ਉਹੀ ਕਹਿੰਦਾ ਇੱਕੇ ਨਸਲ ਆ ਇਹ।
ਨਸਲ ਇੱਕੇ ਆ, ਉਹ ਵੀ ਸਾਈਜ਼ ਸੂਜ ਵੀ ਸਭ
ਸਾਈਜ਼ ਵੀ ਸਾਰਾ ਕੁਝ ਇੱਕੇ ਚੀਜ਼ ਹੈ। ਬੂਟਾ ਬਹੁਤ ਕੰਮ ਦਾ ਹੋਇਆ।
ਉਹ ਵੀ ਕੰਮ ਦਾ ਬੂਟਾ।
ਪਾਣੀ ਲੱਗੀ ਗਿਆ ਬਾਈ ਟਾਈਮ ਨਾਲ, ਡਾਇਆ ਡੂਆ ਪਈ ਗਿਆ, ਹੈ ਕਿ ਨਹੀਂ?
ਹਾਂ, ਹੁਣ ਦੇਖ ਲੈ, ਇੱਕ, ਦੋ, ਤਿੰਨ, ਚਾਰ, ਪੰਜ ਕਿਆਰੇ ਵੱਢ ਤੇ ਆਹ। ਤੇ ਨੌ ਵੱਢ ਤੇ।
ਗਾਹਾਂ ਤੇ ਇਹਨਾਂ ਨੂੰ ਕਹਿਣਾ ਵੀ ਆਹ ਬੂਟੇ ਪਟਾਉਣੇ ਗੁਰਦੁਆਰੇ ਦੇ, ਇੱਕ ਲੈਂਟਰ ਲਾਓ ਭਾਈ ਗੁਰਦੁਆਰੇ ਦੇ ਉੱਪਰ। ਬਾਈ ਜਗ੍ਹਾ ਘਟਣ ਲੱਗ ਗਈ, ਪਿੰਡ ਬਹੁਤ ਬੜਾ ਹੋ ਗਿਆ।
ਚਲੋ ਬਾਈ, ਗੁਰਦੁਆਰੇ ਦੀ ਪ੍ਰਧਾਨ ਨੇ।
ਪ੍ਰਧਾਨਾਂ ਨੂੰ ਜੇ ਸਲਾਹ ਦਊਂਗੇ ਤਾਂ ਹੀ ਹੈ।
ਆ ਸਲਾਹ ਦੇ ਦੀ।
ਸਲਾਹ ਤਾਂ ਦਊਂਗੇ ਯਾਰ ਉਹਨਾਂ ਨੂੰ, ਗੁਰਦੁਆਰੇ ਦੀ ਜਗ੍ਹਾ ਘਟਣ ਲੱਗ ਗਈ ਅੱਗੇ। ਹੁਣ ਕੱਲ੍ਹ ਕੈਪਟਨ ਦਾ ਭੋਗ ਪਿਆ। ਹੁਣ ਗੁਰਦੁਆਰਾ ਭਰ ਕੇ ਗਾਹਾਂ ਲੰਗਰ ਹਾਲ ਵੀ ਭਰ ਗਿਆ। ਫਿਰ ਹੁਣ ਬੰਦਾ ਬੈਠਣ ਨੂੰ ਔਖੀ ਹੋ ਗਈ।
ਉਹ ਗੁਰਦੁਆਰਾ ਉੱਪਰ ਲੈ
ਗੁਰਦੁਆਰਾ ਚੱਲ ਜਾਵੇ ਉੱਪਰ ਮਹਾਰਾਜ ਦੀ ਬੀੜ ਸਾਹਿਬ। ਬਾਕੀ ਲੰਗਰ ਹੋ ਜਾਵੇ ਹੇਠਾਂ।
ਚਲੋ, ਉਹ ਤਾਂ ਪਿੰਡ ਦਾ ਮਸਲਾ।
ਪਿੰਡ ਦੇ ਨਾਲ ਇਕੱਠ ਹੋ ਕੇ ਹੀ ਹੋਣਾ ਇਹ ਤਾਂ, ਇਕੱਲਾ ਬੰਦਾ ਕਿਆ ਕਰ ਸਕਦਾ?
ਇਕੱਠ ਹੋ ਕੇ ਕਰਾਂਗੇ।
ਕਿਤੇ ਪਪੂਲਰਾਂ ਨੇ ਥੋੜਾ ਪਾ ਦੇਣਾ, ਜੇ ਪਿੰਡ ਦੀ ਢਾਲ ਲੱਗੂਗੀ ਤਾਂ ਹੀ ਹੋਣਾ ਕੰਮ।
ਹਾਂ, ਇਕੱਠ ਹੋ ਕੇ ਕਰਾਂਗੇ ਗੱਲ, ਹਾਂ।
ਹੋਰ ਕਿਆ।
ਬਾਕੀ ਇੱਧਰ ਚੱਲਦਾ ਕੰਮ ਭਾਈ, ਜਿਹੜਾ ਆਇਆ ਵਾ।
ਜਗ੍ਹਾ ਘਟਣ ਲੱਗ ਗਈ ਹੁਣ ਬਾਈ। ਆਬਾਦੀ ਵੱਧਦੀ ਹੈ, ਗੁਰਦੁਆਰਾ ਉਨਾ ਹੀ ਹੈ। ਹਾਂ। ਇਹਦਾ ਫਰਕ ਪੈਂਦਾ ਬਹੁਤ।
ਆ ਗੰਨਾ ਕਿਹਦਾ ਇਹ?
ਆ ਨੇਤਰਾਂ ਦਾ।
ਕੱਖ ਜੀ ਬਹੁਤ ਹੋਇਆ ਵਾ।
ਪਪੂਲਰ ਇਹਨਾਂ ਦਾ ਨਹੀਂ ਚੱਲਿਆ ਯਾਰ ਗੰਨੇ ਮੈਂ ਉਦਾਂ।
ਹਾਂ, ਫਰਕ ਹੈ ਨਾ।
ਛਿੜੀ ਇਹ ਬੂਟਾ ਦੇਖ ਤੂੰ ਆਪਣਾ।
ਛਿੜੀ ਨਹੀਂ ਚੱਲੀ ਹੈਗੀ।
ਇਹ ਫਰਕ ਆ ਬੂਟੇ।
ਗੰਨਾ ਵੀ ਨਹੀਂ ਉਦਾਂ ਚੱਲਿਆ ਵਾ ਯਾਰ। ਮੈਂ ਗੰਨਾ ਵੀ ਸਿੱਧਾ ਆਇਆ, ਹੋਰ ਤਰ੍ਹਾਂ ਦਾ ਗੰਨਾ ਯਾਰ।
ਗੰਨਾ ਵੀ ਸਿੱਧਾ ਹੀ ਹੈ। ਬੂਟੇ ਦਾ ਬਹੁਤ ਫਰਕ ਹੈ ਯਾਰ। ਗੱਗੇ ਆਪਣਾ ਬੂਟਾ ਦੇਖ ਕਿੱਥੇ ਕਿੱਥੇ ਗਿਆ ਉੱਥੇ। ਪਤਾ ਨਹੀਂ ਕੀ ਚੱਕਰ ਹੈ ਸਾਲਾ ਇਹ।
ਛਿੱਟੀ ਦਾ ਫਰਕ ਤਾਂ ਹੈਗਾ।
ਹੈਂ?
ਲੇਟ ਲੇਟ ਲਾਈ ਮੈਂ ਕਹਿੰਦਾ ਇਹਨੇ।
ਲਾਈਆਂ ਲੇਟ ਹੈ।
ਉਹਦਾ ਫਰਕ ਹੋਊਗਾ। ਛਿੱਟੀ ਉੱਥੀ ਖੜੀ ਆ। ਪਰ ਆਇਆ ਇਹ ਚੱਲ ਪੈਣੀ ਛਿੱਟੀ ਇਹ ਚ, ਕੋਈ ਚੱਕਰ ਨਹੀਂ
ਪੈਣੀ ਯਾਰ। ਜੇ ਕਿਤੇ ਹੁਣ ਝੋਲੀ ਮਾਰ ਕੇ ਨਾ ਰੇਹ ਜੜਾਂ 'ਚ ਇਹਦੇ। ਸਮਝਿਆ? ਬੂਟਿਆਂ ਦੀ ਜੜਾਂ 'ਚ ਰੇਹ।
ਸੌਂਕਾ ਬਹੁਤ ਹੋਇਆ ਬਸ
ਸੌਂਕਾ ਬਹੁਤ ਹੈ। ਮੈਂ ਸਿੱਟੂਗੇ ਕੱਖ ਨੂੰ ਲੱਗਣਾ।
ਹੁਣ ਤਾਂ ਕੱਖ ਵੱਢ ਕੇ ਸਾਫ਼ ਹੋਣਾ ਇਹ। ਸਪਰੇਅ ਸਪਰੂ ਵਾਲਾ ਕੰਮ ਗਿਆ ਹੋਣੀ ਪਰ।
ਸਪਰੇਅ ਵਾਲਾ ਕਿੱਥੇ ਬਾਈ ਕੰਮ ਹੋਣਾ।
ਇਹਦਾ ਹੱਥ ਵਾਲਾ ਕੰਮ ਆ ਹੁਣ।
ਵੜ ਜਾਣਾ ਘਾਹੀਆਂ ਨੇ ਹੁਣ।
ਆ ਘਾਹੀਆਂ ਨੂੰ ਫਾਇਦਾ ਚੱਲ।
ਘਾਹੀਆਂ ਨੂੰ ਹੋ ਜਾਣਾ ਫਾਇਦਾ। ਹੈ ਡੀਲਾ ਸਾਲਾ ਸਾਰੇ ਹੀ। ਸਾਰੇ ਡੀਲਾ ਹੈ, ਸੌਂਕਾ ਤਾਂ ਹੈ ਨਹੀਂ।
ਆ ਡੀਲਾ ਕਿੱਡਾ ਕਿੱਡਾ ਹੋਇਆ ਹੋਇਆ ਸੀ।
ਆ ਡੀਲੇ ਦੀ ਸਾਲੀ ਸੌਂ ਪੰਡ ਹੋਣੀ ਹੈ।
ਨਾ, ਉਹ ਇਹਦੀ ਗਰੋਥ ਚੰਗੀ ਆ ਗੰਨੇ ਦੀ।
ਗੰਨਾ ਸੋਹਣਾ ਬਣਿਆ, ਬੂਟਾ ਨਹੀਂ ਚੱਲਿਆ ਉੱਕਣਾ ਜਿਹੜਾ ਚੱਲਣਾ ਚਾਹੀਦਾ ਤਾਂ।
ਇੱਕ ਵਾਰ ਜਿਹਦੀ ਹੋ ਜਾਵੇ ਨਾ ਸੌਖਾ ਜਿਹਾ ਵੱਢ ਵਿੱਚ ਤੇ ਗੰਨਾ ਵਧੀਆ ਚੱਲੂਗਾ ਇਹ। ਹਾਂ। ਗੰਨਾ ਤਾਂ ਹੋ ਹੀ ਜਾਂਦਾ, ਚਾਹੇ ਤੁਸੀਂ ਮਰਜ਼ੀ ਗੱਲ, ਛੋਟਾ ਬੜਾ ਇਹਦਾ ਹੋ ਹੀ ਜਾਣਾ।
ਇਹਦਾ ਬਾਈ ਅੱਸੂ ਜੀ ਭੂਸਰ ਦਾ। ਹਾਂ। ਅੱਸੂ ਹੁਣ ਦੇਖ ਲੈ ਕਦ ਆਉਣਾ ਆ ਜਾ। ਹੈਂ? ਜਦ ਭੂਸਰ ਦਾ ਗੰਨੇ ਜਦ ਪਤਾ
ਬਾਜਰਾ ਨਿਸਰ ਆਇਆ ਬਾਜਰਾ।
ਲੱਗ ਗਿਆ ਹੁਣ ਨਿਸਰਨਾ। ਆਹ ਪਿਆ ਨਿਸਰਿਆ ਵੀ ਨੇ ਰਹਿਣਾ ਹਰਾ ਹੀ ਹੈ। ਇੱਕ ਛਿੱਟਾ ਵੱਢਣਾ ਪੈ ਜਾਂਦਾ ਇਹਦਾ, ਰਹੂਗਾ ਹਰਾ। ਰਹਿਣਾ ਇਹਨੇ ਹਰਾ ਹੀ ਹੈ। ਹੁਣ ਛਿੱਟਾ ਕਿਸੇ ਕਿਸੇ ਨੂੰ ਹਲੇ ਉਨਾ ਨਹੀਂ ਹੈਗਾ, ਕੋਈ ਕਿਸੇ ਨੂੰ ਕਿਸੇ ਨੂੰ ਛਿੱਟਾ ਹੈ।
ਚੱਲ ਤੈਨੂੰ ਗੰਨਾ ਦਿਖਾਵਾਂ ਫਿਰ।
ਚੱਲ ਚੱਲੀਏ।
ਤਿੰਦੇ ਵਾਲਾ ਬੀਜ ਪਾਇਆ ਤਾ ਜਿਹੜਾ।
ਹਾਂ।
95 ਦਾ ਫੇਰ ਮਾੜਾ ਮੋਟਾ ਚੱਲ ਕੁਛ ਨਾ ਕੁਛ ਹੈਗਾ। 18 ਦਾ ਇੰਨਾ ਇੰਨਾ ਕੁ ਆ ਵਿੱਚ, ਇੱਕ ਡੱਕਾ ਐਡਾ ਬੜਾ, ਇੱਕ ਇੰਨਾ ਕੁ।
ਤੇਰਾ ਹੁਣ ਆਏ ਫਿਰ ਉਹਦੇ ਗੰਨੇ ਕਣਕ ਵਾਲੇ ਚ ਤਾਂ ਉਹ।
ਪਿਆ ਹੋਵੇ ਕਣਕ ਵਾਲੇ, ਪਿਛਲੇ ਸਾਲ ਵੀ ਕਣਕ ਵਾਲੇ ਚ ਤਾਂ।
ਫਿਰ ਕਾਹਤੇ ਨਹੀਂ ਹੋਇਆ?
ਪਿਛਲੇ ਸਾਲ ਵੀ ਬਥੇਰਾ ਹੋਇਆ ਕਣਕ
ਫਿਰ ਹੋਇਆ ਕਾਹਤੇ ਨਹੀਂ?
ਪਤਾ ਕਿਆ ਗੱਲ ਹੋ ਗਈ?
ਹਾਂ।
ਇੱਕ ਤਾਂ ਆਲਾ ਦੁਆਲਾ ਹੋ ਗਿਆ ਸ਼ੌਰਾ ਦੂਏ
ਸ਼ੌਰਾ ਦੇ ਬੜੇ ਬੂਟੇ ਲੱਗੇ ਜਿਹੜੇ।
ਦੇ ਦੂਏ ਸਾਲ ਦੇ ਬੂਟੇ ਹੋ ਇੱਕ ਦਾ ਫਟੋ ਨਹੀਂ ਹੋਇਆ ਵਿੱਚ ਤੇ ਫਟਵਾਰਾ ਨਹੀਂ ਹੋਇਆ।
ਹਾਂ, ਉਹਨਾਂ ਨੇ ਲਿਆ ਹੱਥ ਕਰਕੇ। ਫਟਵਾਰਾ ਬਾਈ ਗੰਨਾ ਮੇਰੀ
ਪਹਿਲਾਂ ਗੜਾਈ ਕਰਨੀ ਸੀ ਗੰਨੇ ਦੀ, ਜਾਂ ਕਣਕ ਤੇ ਵੱਢੀ ਆ ਨਾ ਗੜਾਈ, ਮਤਲਬ ਗੜਾਈ ਕਰਨੀ ਤੇ ਆਪਾਂ ਸਪਰੇਅ ਕਰਤੀ।
ਫੈੜਨਾ ਤਾਂ ਇਹਨੇ ਬਈ, ਹੈਂ?
ਹਾਂ।
ਫੇਰ ਫੈੜਨਾ ਤਾਂ।
ਗੰਨਾ ਉਹ, ਗੰਨੇ ਗੜਾਈ ਹੁੰਦੀ ਨਾ ਇੱਕ।
ਯਾਰ ਪਿਛਲੇ ਸਾਲ ਮੈਂ ਫੈੜਿਆ ਨਹੀਂ, ਕੁਛ ਨਹੀਂ ਕਰਿਆ, ਗੜਾਈਆਂ ਹੀ ਕਰੀਆਂ। ਨਹੀਂ, ਗੜਾਈਆਂ ਮੈਂ ਆਪ ਕਰੀਆਂ ਤਿੰਨ ਚਾਰ।
ਮੇਰੇ ਹਿਸਾਬ ਨਾਲ ਤਾਂ ਠੀਕ ਆ ਗੰਨਾ
ਨਾ, ਨਾ, ਜਦ ਗੰਨਾ ਪਹਿਲਾਂ
ਦੇਖੀ ਤੂੰ ਹੁਣ।
ਹਾਂ।
ਕੱਖ ਬੇਸ਼ੁਮਾਰ ਹੋਇਆ ਪਿਆ ਵਿੱਚ। ਮੈਂ ਅੱਜ ਵੜ ਕੇ ਦੇਖ ਕੇ ਗਿਆ ਸਵੇਰੋਂ। ਵੀ ਗੰਨਾ ਹੀ ਕੁਛ ਨਹੀਂ ਹੈਗਾ, ਸਿੱਧੇ ਸਿੱਧੇ ਜਿਹਾ ਗੰਨਾ।
ਉਹ ਸਾਈਡਾਂ ਤੇ ਸਿੱਧੇ ਮਾੜੇ ਲੱਗਦੇ, ਵਿੱਚ ਤਾਂ ਗੰਨਾ ਵਧੀਆ ਹੈ।
ਵਿੱਚ ਵੀ ਕੁਛ ਨਹੀਂ ਹੈਗਾ।
ਜਦ
ਮੇਰੀ ਗੱਲ ਸੁਣ ਫੇਰ ਹੁਣ। ਕਿੰਨੀ ਜਗ੍ਹਾ, 1.5 ਕਿੱਲਾ ਹੈ?
ਉਰਲੇ ਪਾਸੇ 1.5 ਕਿੱਲਾ ਤਾਂ ਨਹੀਂ, ਸਾਰਾ ਹੀ ਹੈਗਾ।
ਕਿੰਨਾ ਹੈ ਜਗ੍ਹਾ ਸਾਰੀ ਉਹ?
ਉਰਲੇ ਪਾਸੇ ਕਿੱਲਾ ਕਾ ਜਿਹੜਾ ਉਹ ਹੈ।
ਫੇਰ ਤੇ ਕਿੱਲਾ ਦੇ ਤੇਰੇ ਦੋ ਪਰਚੀਆਂ ਕਿੱਲੇ ਮਤਲਬ ਗੰਨੇ ਨਾਲ ਤਾਂ ਧਾਨਾਂ ਨਾਲ ਤਾਂ ਨਹੀਂ ਮਰਨ ਲੱਗੇ ਆ। ਬੂਟਾ ਵੀ ਹੋ ਜਾਣਾ।
ਹੈ ਕਿ ਨਹੀਂ? ਜਰਨਾ ਹੀ ਆ ਭਲਾ, ਉਹ ਤਾਂ ਜਰਨਾ ਹੀ ਆ ਹੁਣ।
ਪਪੂਲਰ ਮਾ ਬਾਈ ਗੰਨਾ।
ਨਾ, ਮੈਨੂੰ ਤਾਂ ਐਂ ਲੱਗਦਾ ਜਦ ਪਹਿਲਾਂ ਪਹਿਲਾਂ ਗੰਨਾ ਕਣਕ ਵਢਾਈ ਆ ਨਾ, ਆਪਾਂ ਗੜਾਈ ਨਹੀਂ ਕਰਾਈ ਸੀ ਗੜਾਈ। ਉੱਥੇ ਇੱਕ ਗੜਾਈ ਦੀ ਲੋੜ ਸੀ। ਇੱਕ ਗੜਾਈ ਹੁੰਦੀ, ਬਾਅਦ ਚ ਚਾਹੇ ਸਪਰੇਅ ਕਰਦੇ ਕੱਖ ਦੀ। ਉੱਥੇ ਗੰਨੇ ਨੂੰ ਸਾਹ ਹੀ ਨਹੀਂ ਆਇਆ ਫਿਰ ਉਹ।
ਹੁਣ ਤੁਸੀਂ ਜਾਂਦੇ ਸੀ ਨਿਗਾਹ ਮਾਰ ਕੇ ਆਏ, ਜਾ ਕੇ ਦੇਖਿਓ।
ਦੇਖ ਲੈਂਦੇ, ਉਧਰ ਨੂੰ ਚੱਲੇ ਆ।
ਜਾਣੀ ਮੈਂ ਹਿਸਾਬ ਲਾਇਆ ਵੀ ਇੱਕ ਮੈਂ ਤਵੀਆਂ ਫੇਰ ਦਿੰਦਾ ਜੇ ਨਾ।
ਹਾਂ, ਜੇ ਤਵੀਆਂ ਫੇਰ ਦਿੰਦੇ।
ਫੇਰ ਵੱਢ ਹੋ ਜਾਣਾ ਤਾਂ।
ਵੱਢ ਹੋ ਜਾਂਦਾ, ਨਾਲੇ ਗੜਾਈ ਹੋਣ ਦੀ ਵਿੱਚ।
ਪੋਗੇ ਨੇ ਵੱਢ ਹੋ ਜਾਣਾ ਤਾਂ, ਪੋਗੇ ਨੇ
ਪੋਗਾ ਵੱਢ ਹੋ ਜਾਣਾ, ਫੈੜਨਾ ਤਾਂ ਫਿਰ। ਫੇਰ ਫੈੜਨਾ ਤਾਂ ਉਹਨੇ।
ਹਾਂ। ਥੱਲੇ ਤੇ ਦੁਬਾਰੇ ਪੋਗਾ ਚੱਲ ਪੈਣਾ, ਦੋ ਦੋ ਚਾਰ ਚਾਰ ਚੱਲ ਪੈਣੇ ਤੇ।
ਨਾਲੇ ਮਿੱਟੀ ਪੋਲੀ ਹੋਣੀ, ਇਹੀ।
ਉਹਨੂੰ ਪੋਗੇ ਨੂੰ ਵੱਢਣਾ ਚਾਹੀਦਾ, ਜਿਹੜਾ ਪੋਗਾ ਕਣਕ ਵਾਲਾ ਪੋਗਾ ਨਾ।
ਹਾਂ, ਵੱਢਣਾ ਚਾਹੀਦਾ ਉਹ।
ਐਨ ਚੰਗੀ ਤਰ੍ਹਾਂ ਘੱਸ।
ਉਹ ਨਹੀਂ ਫਿਰ ਕੱਲਾ ਹੀ ਉੱਪਰ ਨੂੰ ਖਿੱਚ ਚੱਲੀ ਜਾਂਦਾ ਉਹ।
ਹਾਂ,
ਕਣਕ 'ਚ ਪੋਗੇ ਜਿਹੜੇ ਜਿੰਨੇ ਵੀ ਹੈਗੇ ਤੇ ਭਈਆਂ ਨੇ ਵੱਢਤੇ ਤੇ ਸਾਰੇ ਹੀ ਕਣਕ 'ਚ।
ਵਾਹ, ਵੱਢ ਤਾਂ ਦਿੱਤੇ ਤੇ। ਉਹ ਵਢਾਈ ਦਾ ਹੋਰ ਫਰਕ ਹੈ। ਉਹ ਵਢਾਈ ਦਾ ਹੋਰ ਫਰਕ ਹੈ ਕਿ ਜਿਹੜੀ ਆਪਾਂ ਨੇ ਤਵੀਆਂ ਨਾਲ ਵਾਹੁਣਾ, ਉਹਦਾ ਹੋਰ ਫਰਕ ਹੈ।
ਤਵੀ ਨੇ ਹਾਂ, ਇਹਦੇ ਥੱਲੇ ਤੇ ਪੋਲ ਪਾ ਦੇਣੀ ਆ ਉਹਨੇ।
ਉਹਨੇ ਪਾੜਨਾ ਉੱਪਰ ਤੇ। ਹਾਂ, ਇੱਕ ਉਹਨੇ ਗੰਨਾ ਪਾੜਨਾ ਹੈ ਪੋਗਾ, ਉਹਦਾ ਫਰਕ ਪੈ ਜਾਂਦਾ। ਚੱਲ, ਤਾਂ ਨਾ ਉਹ ਵਧੀਆ ਹੀ ਰਹਿਣਾ, ਬੂਟਾ ਬਥੇਰਾ ਚੱਲ ਪੈਣਾ।
ਚਲੋ ਦੇਖੋ, ਬੂਟੇ ਬਥੇਰੇ ਚੱਲੇ ਹੋਏ, ਬੂਟੇ ਠੀਕ ਹੈ ਜੀ। ਬਾਕੀ ਤੇ ਦੇਖੋ ਚਲੋ।
ਬੂਟੇ ਇੱਧਰ ਬੜੇ ਬੂਟੇ ਵੀ ਖਰਾਬ ਕਰਦੇ ਆ। ਜਿਹੜੇ ਬੜੇ ਬੂਟੇ ਆ ਨਾ, ਉੱਥੇ ਗੰਨਾ ਹੈ ਉਹ
ਮੈਂ ਉਦਣੇ ਤੈਨੂੰ ਦੱਸਤਾ ਤਾ ਵੀ ਇਹਨੇ ਬਾਈ ਪਰਚੀ ਡੇਢ ਦਾ ਫਰਕ ਪਾਉਣਾ ਹੈ।
ਉੱਥੇ ਗੰਨਾ ਨਹੀਂ ਹੈਗਾ।
ਉਹ ਬੜੇ ਬੂਟਿਆਂ ਦਾ।
ਉਹ ਜਿਹੜਾ ਇੱਧਰ ਥੱਲੇ ਵਾਲੇ ਚ?
ਜੀ, ਥੱਲੇ ਵਾਲੇ ਦਬੱਲੇ ਹੀ ਉਹ ਖੇਤ ਦੇ ਬੜੇ ਦੇ।
ਉੱਪਰਲੇ ਚ ਤਾਂ ਪੈਣਾ ਬੰਨਾ।
ਮੈਂ ਸਾਰਾ ਅਗਲਾ ਡੇਢ ਪਰਚੀ
ਦਾ ਆਇਆ, ਜਿਹੜੇ ਥੱਲੇ ਵਾਲਾ ਗੰਨਾ ਉਹਦੇ ਨਾਲ ਦੇ ਬੂਟੇ ਲੱਗੇ ਹੋਏ ਆ।
ਆਹੋ, ਉਹੀ ਤੈਨੂੰ ਦੱਸਦਾ ਮੈਂ।
ਥੱਲੇ ਵੀ ਆਲੇ ਦੁਆਲੇ ਗੰਨਾ, ਹਾਂ। ਉੱਤੇ ਤਾਂ ਗੰਨਾ ਹੀ ਨਹੀਂ ਹੈਗਾ।
ਉਹ ਤਾਂ ਯਾਰ ਦੂਏ ਸਾਲ ਚ ਆ ਗਿਆ। ਹਾਂ। ਉਹਦਾ ਚੱਕਰ ਨਹੀਂ ਹੈਗਾ। ਉਹ ਤਾਂ ਦੂਏ ਸਾਲ ਚ ਆ ਗਿਆ ਨਾ ਹੁਣ। ਦੂਏ ਸਾਲ ਤਾਂ ਹੁਣ ਬੂਟਾ ਵੀ ਪੂਰਾ ਚੱਲ ਗਿਆ।
ਨਹੀਂ, ਮੈਂ ਦੇਖਿਆ ਯਾਰ, ਫੇਰ ਵੀ ਜਿਹੜਾ ਗੰਨਾ ਤਿੰਦੇ ਵਾਲੇ ਖੇਤ ਵਿੱਚ ਆ, ਔਰ ਮੇਰਾ ਉਰਲੇ ਪਾਸੇ ਵਿੱਘਾ ਕਾ, ਉਹ ਕਿਤੇ ਰਲਣ ਦਿੰਦਾ।
ਰਲ ਲੱਗਾ ਦੇਣਾ।
ਆਲੂ ਆ ਉਹ।
ਨਾਲੇ ਸਕੰਜਾ ਭਰ ਕੇ ਤਾਂ ਡਾਇਆ ਯਾਰ, ਉਹਦਾ ਆਇਆ, ਉਹਨੇ ਰਲ ਦੇ ਦੂਗਾ ਉਹ।
ਉਹ ਤਾਂ ਹੈਗਾ।
ਜਾਂ ਆਲੂ ਮਾ ਪਾਇਆ।
ਹਾਂ, ਉਹ ਤਾਂ ਹੈ।
ਫੇਰ ਸਕੰਜਾ ਭਰ ਕੇ ਆਇਆ ਪੂਰਾ।
ਨਾਲੇ ਗੰਨਾ ਦੂਆ, ਇਹ ਗੰਨਾ ਕਣਕ ਵਾਲਾ ਫਰਕ ਆ।
ਫੇਰ ਫਰਕ ਤਾਂ ਇਹੋ ਆ ਯਾਰ।
ਫਰਕ ਆ।
ਨਹੀਂ, ਜਿਹੜਾ ਆਪਾਂ ਨਾ ਗੰਨਾ ਪਹਿਲਾਂ ਕੱਤਕੀ ਬੀਜ ਦਿੰਦੇ, ਕੱਤਕੀ ਗੰਨਾ ਨਾ ਬੀਜੇ। ਕਣਕ ਵਾਲਾ ਨਾ ਬੀਜੇ।
ਕਣਕ ਸਰੋਂ ਵਾਲਾ ਔਰ ਕਣਕ ਵਾਲਾ ਗੰਨਾ ਤਾਂ ਬੀਜੋ ਨਾ।
ਸਰੋਂ ਵਾਲਾ, ਹੈਂ? ਬੀਜੇ ਹੀ ਨਾ।
ਅਸੀਂ ਦੇਖ ਲਿਆ ਬੀਜ ਕੇ, ਫਰਕ ਪੈਂਦਾ ਬਾਈ, ਜਿੰਨਾ ਕੁ ਹੁੰਦੀ ਆ ਉਹ, ਓਨਾ ਗੰਨਾ ਘਟਦਾ।
ਬਸ, ਬਸ, ਬਸ।
ਸਮਝਿਆ?
ਫਸਲੇ ਲੈ ਕੇ ਨਾ, ਸਰੋਂ ਦੀ ਫਸਲੇ ਲੈ ਕੇ ਬਾਅਦ ਚ ਬੀਜ ਲਓ।
ਬਸ। ਬੂਟੇ ਲਾਉਣੇ ਆ ਤਾਂ ਮੁੰਡੇ ਮਾ ਲਾ ਦੋ।
ਹਾਂ।
ਇੱਕ ਬੂਟਾ ਨਹੀਂ ਸੁੱਕੂਗਾ।
ਨਹੀਂ, ਇੱਕ ਹੋਰ ਮੈਂ ਤਜਰਬਾ ਦੇਖਿਆ।
ਹਾਂ।
ਗੰਨਾ ਇੱਕ ਸਾਲ ਪਹਿਲਾਂ ਲਾ ਦੇਵੇ, ਦੂਏ ਸਾਲ ਬੂਟੇ ਲਾਓ।
ਉਹੀ ਕਹਿੰਦਾ ਮੈਂ ਉਹੀ ਕਹਿੰਦਾ ਵੀ ਮੁੰਡੇ ਮਾ ਬੂਟੇ ਲਾਵੇ ਇਹਨੂੰ।
ਮੁੰਡੇ ਚ ਕਹਿੰਦਾ, ਮੁੰਡੇ ਚ।
ਹਾਂ, ਹਾਂ।
ਇਹ ਪਹਿਲਾਂ ਬੀਜ ਦੇ ਗੰਨਾ, ਗੰਨਾ ਇੱਕ ਸਾਲ ਪੂਰਾ, ਦੂਏ ਸਾਲ ਲਾ ਦੇ ਵਿੱਚ ਬੂਟੇ ਨਾ, ਬੂਟੇ ਨੂੰ ਪਾਣੀ ਪੂਰਾ ਲੱਗਣਾ ਹੈ। ਫਿਰ ਗੰਨਾ ਪੂਰਾ ਹੋਣਾ ਮੁੰਡਾ, ਹੈ ਕਿ ਨਹੀਂ? 2 ਸਾਲ ਹੁੰਦਾ ਗੰਨਾ।
ਦੂਏ ਸਾਲ ਨੂੰ ਵੀ ਗੰਨਾ ਬਥੇਰਾ ਹੋ ਜਾਂਦਾ।
ਪੂਰਾ ਹੋਣਾ ਉਹਨੇ, ਔਰ ਬੂਟਾ ਇੱਕ ਨਹੀਂ ਸੁੱਕਣਾ।
ਮੁੰਡਾ ਬਥੇਰਾ ਹੋ ਜਾਂਦਾ।
ਹੋਰ ਆਪਣਾ ਟੋਆ ਪੱਟ, ਪਨੀਰੀ ਦੱਬ ਦੇ।
ਕਰਦਾ।
ਪਨੀਰੀ ਟੋਏ ਮਾ ਦੱਬ ਦੇ, ਲੈ ਕੇ ਪਨੀਰੀ। ਟੋਆ ਪਾ ਕੇ ਮਸ਼ੀਨ ਨਾਲ, ਹਲੀ ਨੂੰ ਭਿਉਂ ਦੇ ਡੱਬੇ ਦੇ ਵਿੱਚ ਥੈਲੇ
ਬਣ ਗਿਆ, ਠੀਕ ਆ, ਤੁਸੀਂ ਆਪਣਾ ਦੇਖ ਕੇ ਜਾਇਓ, ਜਾਂਦੇ ਹੋਏ ਨਿਗਾਹ ਮਾਰ ਕੇ ਜਾਇਓ।
ਦੇਖ ਜਾਂਦੇ ਆ। ਹੁਣ ਕਿਆ ਗਡਾਈ ਹੋਣੀ ਹੁੰਦੀ?
ਗਡਾਈ ਤਾਂ ਨਹੀਂ ਹੋਣੀ।
ਹਾਂ।
ਵੀ ਜਿਹੜੀ ਚੀਜ਼ ਦੀ ਘਾਟ ਹੋਈ ਦੱਸ ਤਾਂ ਦੇ, ਉਹ ਵੀ ਆ ਪਾ ਦੀ, ਹੁਣ ਮੈਂ ਉਹ ਪਾ ਦੂੰਗਾ ਫਿਰ।
ਹੁਣ ਤਾਂ ਕੁਛ ਨਹੀਂ ਪੈਣਾ, ਉਹ ਮਤਲਬ ਪਹਿਲੀ ਗਲਤੀ ਹੋਈ ਹੋ ਗਈ ਪਹਿਲਾਂ ਸਟਾਰਟਿੰਗ ਚ। ਵੀ ਜ਼ਿਆਦਾ ਕਿ ਡੈਡੀ ਕਹਿੰਦਾ ਤਵੀਆਂ ਮਾਰਨ ਦੇ ਤਾਂ ਵਧੀਆ ਰਹਿਣਾ।
ਯਾਰ ਤਵੀਆਂ ਬਾਜੇ ਦੇ ਲੋਟ ਆ ਜਾਂਦਾ।
ਵਧੀਆ ਰਹਿਣਾ ਤਾਂ।
ਇਹਦਾ ਝੁੰਡੇ ਵੱਢੀ ਜਾਣੇ ਤੇ। ਝੁੰਡੇ ਵੱਢੇ ਜਾਣੇ ਤੇ।
ਨਾਲੇ ਖੇਤ ਪੱਟ ਹੋਣਾ ਤਾਂ, ਤਾਂ ਹੀ ਫਟਰਾ ਹੋਣਾ ਹੇਠਾਂ ਤੇ।
ਇਹ ਵੀ ਠੀਕ ਆ।
ਮੈਂ ਤਾਂ ਵੀ ਖੇਤ ਕੜਾ ਰਿਹਾ, ਮੈਂ ਤਾਂ ਵੀ ਦੇਖਿਆ ਵੀ ਖੇਤ ਕੜਾ ਰਿਹਾ, ਤਾਂ ਨਹੀਂ ਫੁੱਟਿਆ।
ਸੜਾਈ ਬਹੁਤ ਆ ਵਿੱਚ।
ਕਿਤੇ ਸਾਨੂੰ ਮਖੌਲੇ ਤਾਂ ਨਹੀਂ ਕਰਦਾ ਤੂੰ?
ਯਾਰ ਜਾ ਕੇ ਦੇਖ ਤੂੰ।
ਤੇਰਾ ਕਿਆ ਪਤਾ?
ਜਿਹੜਾ ਮੇਰੇ ਗੋਡੇ ਗੋਡੇ ਸਾਹ ਦਾ ਭੁਸੜਾ ਖੜਾ ਵਿੱਚ।
ਇਹਦੇ ਨਾਲ ਜ਼ਿਆਦਾ ਨਹੀਂ ਬਣਾਉਂਦਾ, ਦੇਖ ਲੈ ਇੱਧਰ।
ਉਹ ਇਹਦਾ ਤਾਂ ਗੰਨਾ ਵੀ ਠੀਕ ਆ ਇਹ।
ਆਹ ਗੰਨਾ ਕਾਹਨੂੰ ਉਡੀਕਦਾ?
ਇਹ ਗੰਨਾ ਵੀ ਤਕੜਾ ਨਾ, ਠੀਕ ਆ, ਉਹ ਨਾ ਗੰਨਾ ਠੀਕ, ਠੀਕ ਹੈ।
ਸੌਂ ਜਾਣਾ, ਇੱਕ ਮੀਂਹ ਪਵੇ ਸੌਂ ਜਾਣਾ।
ਢੀਲਾ ਥੋੜਾ।
ਹੈਂ, ਹਾਂ।
ਢੀਲਾ ਹੈ।
ਇਹ ਤਾਂ ਦਿਖਣਾ ਨਹੀਂ ਹੈਗਾ।
ਗੰਨਾ ਉੱਪਰ ਕੇ ਕੱਖ ਨਾ ਹੋਣਾ ਚੱਲੇ ਤਾਂ ਹੈਗਾ ਫਰਕ ਤਾਂ ਹੈਗਾ। ਪਰ ਇਹਨਾਂ ਨਾਲੋਂ ਤਾਂ ਗੰਨਾ ਮਾੜਾ ਅੱਜ। ਚੱਲ ਦਿਖਾ ਕੇ ਨਾ ਤੈਨੂੰ ਗੰਨਾ।
ਉਹ ਸਾਈਡਾਂ ਮਾੜੀਆਂ ਯਾਰ, ਪਿੱਛੇ ਤੋਂ।
ਚੱਲ ਦੇਖਦੇ ਜਾ ਕੇ, ਆ ਜਾ।
ਮੇਰੀ ਗੱਲ ਸੁਣ ਲੈ, ਧਾਨਾਂ ਨਾਲੋਂ ਨਹੀਂ ਮਰਨ ਲੱਗੇ, ਇਹ ਤੈਨੂੰ ਗੱਲ ਦੱਸਤੀ।
ਇੱਕ ਪਰਚੀ ਹੋ ਜਾਵੇ, ਦੋ।
ਇੱਕ ਵਾਰ ਠੀਕ ਆ, ਤਿੰਨ ਪਰਚੀਆਂ ਲਾ ਆਰਾਮ ਨਾਲ ਹੈ।
ਆਹ ਧਾਨਾਂ ਨਾਲ ਤਾਂ ਨਹੀਂ ਮਰਦੇ।
ਧਾਨਾਂ ਨਾਲੋਂ ਨਹੀਂ ਮਰਦੇ।
ਚਲੋ, ਐਂ ਤਾਂ ਠੀਕ ਹੈ, ਧਾਨਾਂ ਦਾ ਵੀ ਖਰਚਾ ਬਹੁਤ ਆ।
ਹੋਰ।
ਆ ਚੱਲੀਏ ਫਿਰ।
ਚੱਲ ਚੱਲੀਏ ਭਾਈ।
ਐ ਵੀ ਅੱਜ ਪੁੱਜ ਗਏ ਭਾਈ ਗੰਨੇ ਚ।
ਇੰਨਾ
ਆਹ ਗੰਨਾ ਆ ਵਿੱਚ ਵੜ ਕੇ ਦੇਖਿਆ ਹੁਣ ਇੱਕ ਵਾਰ, ਕਹਿੰਦੇ ਕੱਖ ਬਹੁਤ।
ਕੱਖ ਤਾਂ ਨਹੀਂ ਹੈਗਾ ਯਾਰ।
ਬਾਈ, ਆਹ ਦੇਖ ਲਓ। ਆਹ ਲੈ।
ਪਰ ਇਹਨੂੰ ਬਾਈ, ਇਹ ਕੱਖ ਨੂੰ, ਕੱਖ ਗੰਨੇ 'ਚ ਹੋਰ ਹੈ ਨਹੀਂ, ਤੇ ਇਹੀ ਬੁਰਾ ਜ਼ਿਆਦਾ ਲੱਗੀ ਜਾਂਦਾ ਹਨਾ।
ਹੋਰ ਕੀ ਆ।
ਹੁਣ ਇੰਨਾ ਤਾਂ ਹੋਣਾ ਹੀ ਆ ਬਰਸਾਤ 'ਚ।
ਹਾਂ, ਗੰਨੇ ਦਾ ਫਟਾਰਾ ਤਾਂ ਹੈ ਘੱਟ ਆ, ਪਰ ਵਧੀਆ ਠੀਕ ਹੈ ਯਾਰ ਜਿੰਨਾ ਹੈਗਾ।
ਇਹ ਗੰਨੇ ਦੋ ਦੋ, ਇੱਕ ਇੱਕ, ਦੋ ਉਹੀ ਰਹਿ
ਦੋ ਦੋ, ਦੋ ਦੋ, ਤਿੰਨ ਤਿੰਨ, ਹਾਂ, ਵਾ ਦੇ। ਆ ਦੋ ਆ, ਆ ਦੋ ਆ, ਦੋ ਤਿੰਨ ਦਾ ਫਟਾਰਾ ਘੱਟ ਗੰਨੇ ਦਾ।
ਉਹੀ ਗੱਲ ਹੈ।
ਉਹ ਗੰਨਾ ਨਹੀਂ ਮਾੜਾ, ਗੰਨਾ ਠੀਕ ਹੈ ਵੈਸੇ ਤਾਂ।
ਇਹ ਕੱਤਕੀ ਆ ਕਣਕ ਵਾਲਾ।
ਹਾਂ।
ਹੁਣ ਸਾਲਾ ਕੱਦ ਵੀ ਸੋਹਣਾ ਕਰਿਆ ਪਿਆ ਯਾਰ। ਮੇਰੀ ਗੱਲ ਸੁਣ ਲੈ, ਧਾਨਾਂ ਨਾਲੋਂ ਵਧੀਆ ਹੀ ਰਹਿਣਾ।
ਇਹਦੇ ਗਡਾਈ ਬਹੁਤ, ਬਾਅਦ ਚ ਬਹੁਤ ਕਰੀਆਂ ਅਸੀਂ।
ਉਹੀ ਉਹਦੇ ਨਾਲ ਮੈਂ ਫਿਰ ਉਹਨਾਂ ਨੂੰ ਤਾਂ ਠੀਕ ਰਹਿਣਾ ਧਾਨਾਂ ਨਾਲੋਂ।
ਤਰਫਾਲੀ ਨਾਲ।
ਇਹ ਬੂਟਾ ਨੇ ਹੁਣ ਆਹ ਸਾਈਡ ਦਾ, ਇਹ ਬੂਟੇ ਨੇ ਚੱਕੀ ਆ ਬਾਈ।
ਆ ਜਿਹੜੀ ਆਹ ਸਾਈਡ ਆ, ਇਹਦਾ ਬਾਈ ਆ ਬੂਟੇ, ਆਹ ਸਾਈਡ ਦੇਖੋ, ਆਹ ਤਾਂ ਮਾੜੀ ਰਹਿਣੀ ਰਹਿਣੀ ਯਾਰ।
ਇਹਦਾ ਰਹਿਣੀ ਹੋਇਆ ਯਾਰ, ਬੂਟਾ ਵੀ ਹੁਣ ਦੇਖ ਲੈ ਕਿੱਥੇ ਹੈ।
ਆਹ ਬੂਟਾ
ਆਹ ਹੋਣ ਲੱਗੇ, ਉਹ 2 ਸਾਲ ਦੇ ਹੋ ਗਏ, ਸਮਝ ਲੈ।
ਬਾਹਰ ਹਿੱਲਿਆ ਨਾ ਮਾੜੀ ਦੇ ਬਾਅਦ ਦੇਖਦਾ ਬੂਟਾ ਆਹ ਸਹੀ ਆ।
ਹੋਰ ਬੂਟਾ ਬਥੇਰਾ ਚੱਲਿਆ ਹੋਇਆ।
ਬੂਟਾ ਵੀ ਚੱਲਿਆ ਨਾਲੇ, ਆਹ ਬੂਟਾ ਵੀ ਚੱਲਿਆ ਹੋਇਆ ਚੰਗਾ।
ਚੱਲਿਆ ਹੈਗਾ।
ਇਹਨੂੰ ਪਤਾ, ਅੱਛਾ ਤੈਨੂੰ ਉਰੇ ਆ ਬਾਹਰ ਨੂੰ ਦੱਸਾਂ ਕਹਾਣੀ ਕਿਆ ਹੈ। ਜੇ ਕਿਤੇ ਨਾਲ ਗੰਨਾ ਦੂਆ ਨਾ ਹੁੰਦਾ ਨਾ ਉਹ ਵਾਲਾ।
ਹਾਂ, ਫਿਰ ਇਹ ਵਧੀਆ ਲੱਗੀ ਜਾਣਾ।
ਤਿੰਦੇ ਵਾਲਾ।
ਫਿਰ ਵਧੀਆ ਲੱਗੀ ਜਾਣਾ।
ਇਹ ਵਧੀਆ ਲੱਗੀ ਜਾਣਾ ਤਾਂ ਘਰ।
ਫਿਰ ਪਤਾ ਕਿਆ, ਇਹਨੂੰ ਦੇਖ ਕੇ ਮਾੜਾ ਲੱਗੀ ਜਾਂਦਾ ਉਹ।
ਇਹਦੇ ਮੂਹਰੇ ਮਾੜਾ ਹੀ ਹੈ।
ਇਹਦੇ ਮੂਹਰੇ ਉਹ ਹੈਂ?
ਇਹਦੇ ਮੂਹਰੇ ਦੇਖ। ਦੇਖ ਸਹੀ।
ਇਹਦੇ ਮੂਹਰੇ ਤਾਂ ਮਾੜਾ।
ਇਹਦੇ ਮੂਹਰੇ ਤਾਂ ਹੋਏ ਪਏ 4-4, 5-5 ਫੁੱਟਾਂ ਦੇ।
ਹਾਂ।
ਹੈਂ? ਉਹ ਦੋ ਦੋ ਵਾਲਾ ਪੇ ਮਾਲਕਣਾ ਉਹ।
ਹੋਰ ਫਿਰ ਇਹ ਤੇਰਾ ਇਹ ਉਹ ਕੱਤਕੀ ਦਾ, ਇਹ ਟਾਈਮ ਵਾਲਾ।
ਇਹ ਟਾਈਮ ਵਾਲਾ, ਨਾਲੇ ਇਹ ਬਾਈ ਆਲੂ ਵਾਲਾ ਖੇਤ ਹੈ।
ਹਾਂ।
ਆਹ ਤਿੰਦੇ ਵਾਲਾ ਦਿਖਾ ਮੈਂ ਤੁਹਾਨੂੰ ਕਿਹੋ ਜਿਹਾ ਹੋਇਆ ਵਾ।
ਤਿੰਦੇ ਵਾਲਾ ਤਾਂ ਪੂਰਾ ਆਪਣਾ ਨਾ।
ਤਿੰਦੇ ਵਾਲਾ ਬੂਟਾ ਵੀ ਦੇਖ, ਆ ਦੇਖ ਉੱਪਰ ਨੂੰ ਕਿੱਥੇ ਗਿਆ ਵਾ, ਆ ਨੀਵਾਂ ਹਲੇ।
ਹੋਰ?
ਆਹ ਉਹਦੇ ਉੱਪਰ ਨਹੀਂ ਜਾਂਦੇ।
ਹੋਰ ਦੇਖ ਲੈ।
ਆਹ ਫਰਕ ਆ ਭਾਈ।
ਤੂਤ ਚੱਕ ਲੈ ਗਏ ਹਨਾ?
ਤੂਤ ਲੈ ਗਏ ਭਾਈ।
ਵਧੀਆ। ਠੀਕ ਹੈ ਗੰਨਾ।
ਆਹ ਦੇ ਫਟਾਰਾ ਦਿਖਾਵਾਂ ਤੁਹਾਨੂੰ ਇਹਦਾ। ਲੈ। ਆਹ ਦੇ ਫੁੱਟਿਆ ਵਾਲਾ ਦੇਖ ਤਾਂ ਕਿੰਨੇ ਕਿੰਨੇ ਆ ਇੱਕ ਚ।
ਉਹੀ ਕਹਿੰਦਾ ਮੈਂ।
1, 2, 3, 4, 5, 6, 7, 8।
ਬਹੁਤ ਆ ਇਹਦੇ ਮਤਲਬ।
ਬਹੁਤ ਫੁੱਟਿਆ ਵਾ।
ਅੱਠ ਅੱਠ, ਸੱਤ ਸੱਤ ਗੰਨੇ ਹੋਣਗੇ ਇਹਦੇ ਚ। ਦੇਖ ਗੰਨੇ ਦੇ ਪੋਗੇ ਚ ਛੇ ਸੱਤ ਹੋਣਗੇ।
ਆਹ ਅੱਗੇ ਨਹੀਂ, ਉਹ ਆ ਜਾਣਾ ਰਸਤਾ ਬੰਦ ਕਰਤਾ ਗੰਨੇ ਨੇ।
ਬਸ ਹੋ ਗਿਆ। ਹੁਣ ਵਿਹੜੇ ਬੰਨੇ ਤੇ ਖੁੱਲੂਗਾ ਇਹ।
ਹਾਂ, ਵਿਹੜੇ ਬੰਨੇ ਖੁੱਲੂਗਾ।
ਹੈਨਾ? ਨਾਲੇ ਨਾਲ ਪੂਰੀ ਚੌੜੀ ਆ ਇਹ।
ਆਹ ਦੇਖ।
ਠੀਕ ਹੈ।
ਮੋਟਰਸਾਈਕਲ ਜਾਂਦਾ ਜੇ ਡੋਲ ਪਰ ਨੂੰ ਪਰ ਨੂੰ।
ਹੋਰ।
ਹਾਂ, ਤੇ ਫਟਾਰਾ
ਉਹ ਤਾਂ ਬਾਹਾਂ ਪਾੜਨੇ ਵਾਲਾ ਕੰਮ ਹੈ।
ਹੁਣ ਇਹਦੇ ਫਟਾਰੇ ਮੂਹਰੇ, ਉਹ ਫਟਾਰਾ ਕਿੱਥੇ ਖੜ ਜੂਗਾ?
ਉਹਨੇ ਕਿੱਥੇ ਖੜਨਾ ਯਾਰ, ਉਹ ਕਿੱਥੇ ਹੁਣ ਮੇਰੇ, ਤੈਨੂੰ ਮੈਂ ਉਹੀ ਦੱਸਦਾ ਵੀ ਕੱਤੀ ਗੰਨੇ ਦਾ ਫਰਕ ਪੈਂਦਾ।
ਠੀਕ ਨਹੀਂ? ਇਹ ਬੰਦੇ ਨੂੰ ਆਪਣੇ, ਬੰਦਾ ਕਹਿੰਦਾ ਮੈਂ ਠੀਕ ਆ, ਤਕੜਾ ਤਕੜਾ, ਆਪਣਾ ਤਕੜਾ ਬੰਦਾ ਸਾਹਮਣੇ ਆਉਂਦਾ ਨਾ, ਫਿਰ ਕਹਿੰਦਾ ਵੀ ਮੈਂ ਮਾੜਾ ਹੀ ਆ।
ਮੈਂ ਮਾੜਾ ਹੀ ਆ।
ਉਹ ਚੱਕਰ ਆ ਇਹਦਾ। ਹਾਂ। ਨਾਲ ਗੰਨਾ ਤਕੜਾ ਏ, ਫਿਰ ਉਹ ਮਾੜਾ ਲੱਗੀ ਜਾਂਦਾ।
ਮਾੜਾ ਵੀ ਲੱਗਣਾ ਹੀ ਆ ਹੁਣ।
ਚਲੋ 18 ਦਾ ਫਰਕ ਹੈਗਾ, 18 ਦਾ ਗੰਨਾ ਗਿਆ।
18 ਦਾ ਥੋੜਾ ਜਿਹਾ ਥੋੜਾ ਉੱਪਰ ਤੇ ਨਾ ਊਂ ਵੀ ਪੱਤਾ ਇਹਦਾ ਫੂਕਿਆ ਫੂਕਿਆ ਜਾਏ 18 ਦਾ, ਹਰੇਕ ਦੇ ਜਿਹਦੇ ਮਰਜ਼ੀ ਦੇਖ ਲਈ। ਇਹ ਪਤਾ ਨਹੀਂ ਕਿਆ ਗੱਲ ਹੈ ਇਹਨੂੰ 18 ਨੂੰ। ਹੁਣ ਇਹ ਦੇਖ ਹਰਾ ਪਿਆ ਸਾਲਾ ਬਾਜਰੇ ਵਾਂਗਣਾ।
ਹਾਂ।
ਹੈਨਾ?
ਇਹ 95 ਦਾ ਫਰਕ ਆ, ਹਰਾ 95 ਹੀ ਆ।
95 ਹੋਇਆ, 85 ਹੋਇਆ, ਠੀਕ ਆ ਗੰਨਾ ਇਹ ਨਾ। 18 ਥੋੜਾ ਜਿਹਾ ਪੱਤਾ ਪੱਟਿਆ ਜਿਹਾ ਉੱਪਰ ਤੇ ਦਿਖਣਾ ਹੁਣ ਬਿਮਾਰੀ ਹੁੰਦੀ ਆ, ਐਂ ਲੱਗਦਾ ਵੀ ਬਿਮਾਰੀ ਪਈ ਵੀ ਹੁਣ ਕੋਈ ਹੈ, ਪੱਤਾ ਹੀ ਉੱਪਰ ਮਾੜਾ ਜਿਹਾ, ਉਹ ਵੀ ਠੀਕ ਹੋ ਜਾਣਾ 15-20 ਦਿਨ ਤਾਈਂ। ਹਾਂ।
ਆਹ ਤਾਂ ਬੂਟੇ ਵੀ ਦੂਏ ਸਾਲ ਚ ਆ ਗਏ, ਉਹ ਬੂਟੇ ਤਕੜੇ ਹਲੇ। ਉਹ ਗੰਨਾ ਵੀ, ਉਹ ਦੇਖ ਲੈ ਗੰਨਾ।
ਉਹ ਗੰਨਾ ਵੀ ਸਾਈਡਾਂ ਹੀ
ਹੈ ਕਰਨਾ ਹੈ, ਸਾਈਡਾਂ ਹੀ ਆ ਵੈਸੇ।
ਵਿੱਚ ਫਰਕ ਹੋਊਗਾ।
ਵਿੱਚ ਤਾਂ ਫਰਕ ਹੀ ਹੋਣਾ। ਅੱਜ ਫਿਰ ਬੂਟਿਆਂ ਦੇ ਕੇ ਖੜਾ ਉੱਥੇ।
ਬੂਟਾ ਹੁਣ ਪੂਰਾ ਮੱਲ ਗਿਆ ਉਹ ਵੀ।
ਨਾ, ਪੂਰਾ ਮੱਲਿਆ ਬੂਟਾ ਖੜਾ।
ਸਾਲ ਚ ਬੂਟਾ ਉਹ ਵੀ।
ਉਹਦੇ ਨੁਕਸਾਨ ਵੀ ਹੋ ਗਿਆ ਬੂਟਿਆਂ ਦਾ, ਪੰਜ ਛੇ ਬੂਟੇ ਟੁੱਟ ਗਏ ਜਾਂ ਹਵਾ ਹੀ ਆਈ ਹੈ।
ਹਵਾ ਨਾਲ, ਹਵਾ ਦਾ ਆਹੀ ਭੈੜ ਆ ਸਾਡੇ ਤਾਂ।
ਖੜੇ ਖੜੇ ਤਾਂ ਕਰਤੇ ਪਰ ਸੁੱਕ ਗਏ ਉਹ। ਜਿਹੜਾ ਬੂਟਾ ਪਾਟ ਕੇ ਗਿਰਿਆ ਨਾ, ਉਹ ਨਹੀਂ ਚੱਲਦਾ ਫਿਰ ਯਾਰ। ਜੇ ਊਂ ਬੂਟਾ ਸਣੇ ਜੜ ਟੇਢਾ ਹੋਵੇ ਚਾਹੇ, ਖੜਾ ਕਰ ਦੇ, ਜੜ ਫੜ ਲੈਂਦਾ। ਯਾਰ ਪਾਟ ਗਿਆ ਨਾ ਗੱਭੇ ਤੇ, ਉਹਦੀ ਛੁੱਟੀ ਆ ਫਿਰ।
ਆਪਣੇ ਤਾਂ ਬੂਟਾ ਹੀ ਬੂਟਾ ਚਮਕਦਾ, ਜਿੱਧਰ ਮਰਜ਼ੀ ਨਿਗਾਹ
ਦੇਖ ਲਾ, ਆਹ ਦੇਖ ਲਾ, ਲੈ। ਖੜ ਜਾ, ਤੈਨੂੰ ਉੱਪਰਲਾ ਵਿਊ ਦਿਖਾਉਣਾ ਮੈਂ ਵੀ ਗੰਨਾ ਵੀ ਕਿੱਥੇ ਕਿੱਥੇ ਬੂਟਾ ਉਰੇ।
ਇੱਥੇ ਤਾਂ ਡਰੋਨ ਨਾਲੇ ਪਤਾ ਲੱਗਦਾ ਵੀ ਜੀਰੀ ਕਿੱਥੇ ਕਾ ਵਿਚਾਲੇ।
ਆਹ ਡਰੋਨ, ਹੁਣ ਡਰੋਨ ਚਲਾਉਣਾ ਮੈਂ, ਖੜ ਜਾ ਹੁਣ 2 ਮਿੰਟ।
ਹਾਂ।
ਆਹ ਲੈ।
ਬੂਟਾ ਹੀ ਬੂਟਾ ਚਮਕਦਾ।
ਆਹ ਲੈ ਬੂਟਾ ਹੀ ਬਾਈ ਦਾ। ਇੱਥੇ ਤੇ ਹੁਣ ਤਾਂ ਕੋਈ ਦਿਖਦਾ ਨਹੀਂ ਹੈਗਾ, ਤੁਸੀਂ ਦੇਖੀ ਜਾਇਓ। ਆਹ ਲੈ।
ਬੂਟਾ ਹੀ ਬੂਟਾ ਚਮਕਦਾ, ਜਿੱਧਰ ਮਰਜ਼ੀ ਨਿਗਾਹ ਮਾਰ ਲਾ।
ਬੂਟਾ ਹੀ ਬੂਟਾ, ਬੂਟਾ ਹੀ ਬੂਟਾ।
ਆਹ ਤੌੜਾ ਹੈ ਇੱਕ ਦੋ ਕਿੱਲਿਆਂ ਦਾ ਵਿੱਚ।
ਹੈਂ, ਬਾ ਇੱਕ ਆਹ ਆਇਆ, ਆਹ ਜੀਰੀ ਆਈ ਹੈ ਬਸ।
ਬਾਕੀ ਸਭ ਬੂਟਾ ਹੀ ਹੈ।
ਲੈ। ਵੀ ਉਰੇ ਸੂਰਜ ਤਾਂ ਕਹਿੰਦਾ ਇੱਥੇ ਹੇਠ ਆ ਕੇ ਦਿਖਾਓ ਮੈਨੂੰ।
ਸੂਰਜ ਤੇ ਹੁਣ ਘੜੀ ਘੜੀ ਛੁਪ ਜਾਣਾ ਉਰੇ।
ਹਾਂ, ਆਹ ਤਾਂ ਹੀ ਸੂਰਜ ਦਿਖਦਾ ਆਪਾਂ ਨੂੰ ਹਜੇ। ਆਹ ਉਰੇ ਜੇ ਬੂਟੇ ਹੁੰਦੇ।
ਉੱਥੇ ਖੜ ਜਾ, ਦਿਖਣਾ ਹੀ ਤੈਨੂੰ ਸੂਰਜ।
ਦਿਖਣਾ ਨਹੀਂ ਸੂਰਜ ਨੇ।
ਦਿਖਣਾ ਹੀ ਨਹੀਂ। ਉਹ ਜਹਾਂ ਸਹੀ ਚੱਲ ਜਾ, 10 ਕਿੱਲੇ ਸਹੀ ਤੈਨੂੰ ਸੂਰਜ ਦਿਖ ਗਿਆ। ਹੈਂ? ਚੱਲੀਏ ਹੁਣ?
ਚੱਲ, ਬੜਾ ਮਤ ਨਾ ਕੱਖ ਆ ਜਾ।
ਫਿਰ ਦਵਾਈ ਵੀ ਸਿੱਟਣੀ ਹੈ।
ਚੱਲ। ਕੱਢ ਹਥਿਆਰ ਕਿੱਥੇ ਆ ਉਹ? ਹਥਿਆਰ ਕਿੱਥੇ ਪਿਆ ਵਾ?
ਹਥਿਆਰ ਉਮਰੇ ਫਸਾਇਆ ਪਿਆ ਇਹਦਾ ਬਾਈ, 24 ਘੰਟੇ ਵਿੱਚੇ ਰਹਿੰਦਾ ਬਾਈ ਜੀ।
ਪੱਕਾ ਹੀ ਕੰਮ ਹੈ।
ਪੱਕਾ ਕੰਮ, ਕਿਆ ਪਤਾ ਟਾਈਮ ਲੱਗਿਆ ਜਦੇ ਭਰੀ ਵੱਢ ਲੈ ਜਾਂਦੇ ਆਪਣੀ, ਠੀਕ ਨੀ? ਹਾਂ।
ਪਿੱਛੇ ਆਹ ਬੰਨੀ ਵੀ ਪੱਕੀ।
ਆਹ ਰੱਸੀ ਪੱਕੀ ਓ ਆ।
ਮੂਹਰੇ ਦਾਤੀ ਪੱਕੀ ਹੈ।
ਮੂਹਰੇ ਦਾਤੀ ਪੱਕੀ ਹੈ। ਚਾਚਾ ਵੀ ਪੱਕਾ ਹੀ ਇਹਦੇ ਪਰ। ਰੱਸੀ ਵਾਲੇ ਪਰ ਪੱਕਾ ਹੀ ਸਮਝ ਲੈ ਤੂੰ। ਰੱਸੀ ਵਾਲੇ ਮੋਟਰਸਾਈਕਲ ਪੱਕਾ ਹੀ ਆ ਮੈਂ। ਕੱਲ੍ਹ ਸੁਣ ਲੈ ਰੱਸੀ ਲੈ ਕੇ ਆਂਦੀ ਆ। ਅੱਜ ਸਵੇਰੀਓਂ। ਕੱਲ੍ਹ ਹੋ ਗਿਆ ਮੈਨੂੰ ਹਨੇਰਾ। ਕੱਲ੍ਹ ਤਾਂ ਵੱਢੇ ਹੀ ਨਹੀਂ, ਹਨੇਰਾ ਹੋ ਗਿਆ ਸਮਾਨ ਧੋਂਦਿਆਂ ਨੂੰ।
ਅੱਛਾ।
ਫੇਰ ਕਿਆ ਬਣਿਆ, ਮਹਾ ਕੱਖ ਪਰਸੋਂ ਆਇਆ ਵੱਢਣ, ਹਨੇਰਾ ਸ਼ਾਮ ਹੋ ਗਈ। ਹੁਣ ਤੈਨੂੰ ਪਤਾ ਵੀ ਬਾਜੀ ਬਾਜੀ ਹਨੇਰਾ ਹੀ ਹੋ ਜਾਂਦਾ ਸਾਲਾ। ਰੱਸੀ ਤੀ ਸਾਲੀ ਗੱਬਲ ਵਰਗੀ। ਰੱਸੀ ਓ ਲੱਜੀ। ਮੈਂ ਕਿਹਾ ਹੁਣ ਸਾਲੀ ਪੀਲੀ ਲਿਆਇਆ, ਜਿੱਥੇ ਮਰਜ਼ੀ ਸਿੱਟ ਦੇ, ਸਾਲੀ ਐਂ ਹੀ ਚਮਕੂਗੀ। ਦੂਰ ਤੇ ਭਿੰਡ ਮੰਗਣਾ।
ਇਹਦਾ ਵੀ ਰੰਗ ਇਹੋ ਜਿਹਾ ਹੋਣਾ ਬਾਅਦ ਚ।
ਨਾ, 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 ਨਾ। ਆ ਤਾਂ ਹੁਣ ਤੂੰ ਇੱਥੇ ਸਿੱਟ ਦੇ, ਲੈ, ਲੈ, ਚਮਕਦੀ ਐ। ਹਰੀ ਹਰੀ ਜੀ ਰੱਸੀ ਦੀ ਐਕਣਾ ਦੀ ਦਿਖੀ ਹੋਈ ਨਾ ਸਾਲੀ ਪਾਈ।
ਸੱਪ ਲੱਗਦਾ ਦੂਆ। ਡੱਡੂ ਵਾਲਾ ਸੱਪ ਲੱਗਦਾ।
ਹੁਣ ਚਮਕਦੀ ਤਾਂ ਹੈਗੀ ਸਾਲੀ, ਹੁਣ ਚਮਕਦੀ ਐ ਨਾ। ਰੱਸੀ ਟੋਲ ਟੋਲ ਕੇ ਬਾਜਾ ਹੋ ਗਿਆ ਮੈਂ। ਇੱਕ ਭਰੀ ਤਾਂ ਮੈਂ ਲੈ ਕੇ ਤਾਂ ਹੌਲੀ ਜਿਹੀ ਇੱਕ ਰਹਿੰਦੀ ਆ, ਬਸ ਆ ਲੈ ਚੱਲਿਆ ਬਸ ਹੁਣ।
ਬਾਜਰਾ ਠੀਕ ਹੋ ਗਿਆ ਤੇਰਾ।
ਬਾਜਰਾ ਵਧੀਆ ਯਾਰ, ਬਾਜਰਾ ਮੇਰੀ ਗੱਲ ਸੁਣ ਲੈ, ਨਹੀਂ ਖੇਤ ਖਾਲੀ ਹੋ ਰਹਿਣਾ ਤਾਂ ਇਹ।
ਹੋਰ ਕਿਆ?
ਹੁਣ ਆਪਣਾ ਵਿੱਚ ਵਿੱਚ ਕੰਮ ਸਾਰ ਜਾਣਾ, 2 ਕਿੱਲੇ ਦਾ ਕਿੱਲੇ ਦਾ ਬਣੇ ਗਿਆ। ਇੱਕ ਇੱਕ ਲਾਗ ਆਪਾਂ ਨੇ ਵਾਹਿਆ ਹੈ।
ਕਿੱਲਾ ਬਾਜਰੇ ਦਾ ਹੋ ਗਿਆ। ਕਿੱਲਾ ਨਹੀਂ, ਮੰਨ ਲਾ ਪੌਣਾ ਕਿੱਲੇ ਰੱਖਦਾ ਤਾਂ ਪੂਰਾ ਹੋ ਗਿਆ, ਪੂਰਾ ਬਾਜਰੇ ਦਾ।
ਹਾਂ।
ਫੇਰ ਥੋੜਾ।
ਬਹੁਤ ਹੈ।
ਪਰ ਦੋਵਾਂ ਘਰਾਂ ਸਾਰ ਜਾਣਾ।
ਇਹਦੀ ਬਰਕਤ ਬਹੁਤ ਸਾਲੀ। ਇੱਕ ਵੱਢਣੇ ਨੂੰ ਬਹੁਤ ਜੀ ਲੱਗਦਾ ਇਹਨੂੰ। ਵੱਢਣੇ ਨੂੰ ਬਹੁਤ ਜੀ ਲੱਗਦਾ ਬਾਜਰੇ ਨੂੰ।
ਠੰਡਾ ਪਿਆ ਉਰੇ।
ਠੰਡਾ ਪਿਆ ਮੌਸਮ, ਠੰਡਾ ਤਾਂ ਪਰ ਹੁਣ ਜਾਂ ਹਵਾ ਨਹੀਂ ਲੱਗਦੀ ਹੈਗੀ, ਠੰਡਾ ਤਾਂ ਉਹ ਹੈਗਾ।
ਉਹ ਧੁੱਪਾਂ ਨਾਲ ਠੀਕ ਹੈ, ਚੱਲ ਤੂੰ।
ਹਾਂ, ਧੁੱਪ ਨਾਲ ਠੀਕ ਹੈ। ਫਾਇਦਾ ਹੀ ਹੈ ਇਹਦਾ। ਐਨੇ ਨੂੰ ਆਪਣਾ ਇਹ ਜਿਹਾ ਬਾਜਰਾ ਮੁੱਕਣਾ ਇੱਧਰਲਾ। ਆ ਵਿੱਚ ਆ ਪਹਾੜੀ ਕੱਖ ਦੂਆ ਹੋ ਜਾਣਾ ਵਿਚਾਲੇ ਬੂਟਿਆਂ ਦੇ।
ਇਹ ਵੱਢ ਦੇਣਾ ਹੈ।
ਇਹ ਵੀ ਵੱਢ ਦੇਣਾ ਫਿਰ। ਠੀਕ ਨੀ? ਐਂ ਤਾਂ ਦੁਬਾਰਾ ਬੀਜੂਗੇ ਇਹਨੂੰ ਯਾਰ, ਜਿੰਨਾ ਪੈ ਗਿਆ।
ਇਹਨੂੰ ਵੱਢਣੇ ਨੂੰ ਬਹੁਤ ਜੀ ਲੱਗਦਾ ਬਾਈ ਜੀ। ਸਵੇਰੋਂ ਕਿਆ ਹੋਇਆ, ਕੱਲ ਕੱਖ ਨਹੀਂ ਪਏ ਹੈਗੇ। ਮੈਂ ਗਏ ਨਾ ਮਾਰੀ ਬਾਲਟੀ ਪਰ ਲੱਤ।
ਅੱਛਾ।
ਉਹ ਵੀ ਸੱਚੀ ਤੀ ਵੀ ਤੂੜੀ ਪਾ ਕੇ ਤੈਨੂੰ ਦੁੱਧ ਮਿਲਣਾ ਹੈਗਾ। ਜਾ ਰਹੀ ਹੋਣੀ ਭਾਈ।
ਖੁਰਾਕ ਪੂਰੀ ਭਾਲਦੀ ਆ ਉਹ।
ਖੜੀ ਹੋਣੀ ਹੈਗੀ। ਆਦਮੀ ਦੀ ਮੰਮੀ ਕਹਿੰਦੀ, "ਇਹਨੂੰ ਕਿਆ ਹੋ ਗਿਆ ਭਾਈ, ਇਹਨੂੰ ਕਿਆ ਹੋ ਗਿਆ?" ਹੁਣ ਇਹਨੂੰ ਦਿਖਦਾ ਵੀ ਮੈਂ ਆਪ ਤਾਂ ਖਾ ਲਈਆਂ ਰੋਟੀਆਂ ਚੋਪੜ ਚੋਪੜ ਕੇ, ਮੈਨੂੰ ਤੂੜੀ ਉਹ ਸੁੱਟਤੀ। ਤਾਂ ਡੈਰੀ ਤੋਂ ਦੁੱਧ ਲੈ ਕੇ ਗਿਆ। ਮੈਂ ਗਏ ਭਾਈ, ਹੈ ਸੱਚੀ ਦੀ। ਕਹਿੰਦੇ ਕਚੌਰੀਆਂ ਬਣਾ ਲਓ, ਕਚੌਰੀਆਂ ਖਾਧੀਆਂ, ਆਪ ਤਾਂ ਕਚੌਰੀਆਂ ਖਾ ਲਈਆਂ। ਉਹਨਾਂ ਨੂੰ ਪਾਤੀ ਸੁੱਕੀ ਤੂੜੀ।
ਫੇਰ ਤਾਂ ਬਣਦਾ ਹੀ ਆ।
ਬਾਲਟੀ ਪਰ ਲੱਤੇ ਮਾਰਤੀ, ਹੋਰ ਕਿਆ ਕਰਨਾ ਤੂੰ ਉਹਨੇ? ਉਹ ਬਾਲਟੀ ਭਰ ਦਿੱਤੀ ਉਹਨੇ।
ਲੱਤ ਬਣਦੀ ਤੀ ਫਿਰ ਤਾਂ।
ਬਣਦੀ ਹੁੰਦੀ। ਨਾ। ਆਹ ਜਿਹੜਾ ਕੱਖ ਹੈ ਨਾ, ਵਿੱਚ ਵੱਢ ਹੋਈ ਹੋਵੇ, ਬਹੁਤ ਬਰਕਤ ਹੈ ਇਹਦੀ। ਇੱਕ ਡੰਗਰ ਖਾਂਦੇ ਬਹੁਤ ਵਧੀਆ ਇਹਨੂੰ।
ਜਿਹੜਾ ਆਪ ਹੁੰਦਾ ਨਾ ਹੋਇਆ ਵਾ, ਉਹ ਵੀ ਫਾਇਦੇਮੰਦ ਆ ਡੰਗਰਾਂ ਵਾਸਤੇ।
ਹਾਂ। ਹੋਰ। ਇਹਦੇ ਬਾਅਦ ਸਾਲਾ ਮੱਛਰ ਵੀ ਨਿਕਲਿਆ ਹੁੰਦਾ ਫਿਰ। ਹੁਣ ਮੱਛਰ ਨਹੀਂ ਹੈਗਾ, ਇਹਦੇ ਬਾਅਦ ਮੱਛਰ ਨੇ ਆ ਜਾਣਾ, ਫੇਰ ਨਹੀਂ ਖੜਨ ਦਿੰਦਾ ਉਰੇ।